ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਕਿ ਆਪਾਂ ਲਾਸਟ ਕਲਾਸ ਦੇ ਵਿੱਚ ਸੈਂਟਰ ਸਟੇਟ ਰਿਲੇਸ਼ਨ ਆ ਜਿਹੜੇ, ਉਹਨਾਂ ਨੂੰ ਕਵਰ ਕਰ ਚੁੱਕੇ ਹਾਂ ਆਪਾਂ ਉਹਨਾਂ ਦੇ ਰਿਲੇਸ਼ਨ। ਅੱਜ ਆਪਾਂ ਜਿਹੜਾ Federal System ਵਾਲਾ ਟੌਪਿਕ ਆ, ਉਹਨੂੰ ਕਵਰ ਕਰਾਂਗੇ, ਠੀਕ ਹੈ ਨਾ? ਵੀ ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਸੰਘਵਾਦ ਆ, ਉਹਦਾ ਸਰੂਪ ਕਿਹੋ ਜਿਹਾ, ਇਕਾਤਮਕ ਆ ਜਾਂ ਸੰਘਾਤਮਕ ਆ, ਠੀਕ ਹੈ ਨਾ? ਤਾਂ ਆਪਾਂ ਉਹਦੇ ਬਾਰੇ ਡਿਸਕਸ ਕਰਾਂਗੇ ਰਾਜੇ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ, ਚੈਨਲ ਨੂੰ ਬਈ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਕਲਾਸ ਨੂੰ ਵਾਚ ਕਰਨ ਤੋਂ ਬਾਅਦ ਜੇ ਕਲਾਸ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ, ਇੱਕ ਫੀਡਬੈਕ ਜ਼ਰੂਰ ਦਿਆ ਕਰੋ ਬੱਚੇ, ਕਿਉਂਕਿ ਤੁਹਾਡੀ ਫੀਡਬੈਕ ਜਿਹੜੀ ਆ ਨਾ, ਉਹ ਮੇਰੇ ਵਾਸਤੇ ਬਹੁਤ ਵੱਡੀ ਮੋਟੀਵੇਸ਼ਨ ਹੁੰਦੀ ਆ, ਠੀਕ ਹੈ ਨਾ? ਤੇ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਛੱਡ ਦਿਆ ਕਰੋ। ਤੇ ਜਿਹੜੇ ਬੱਚੇ ਚੈਨਲ ਨੂੰ ਹਜੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ, ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਜਿਹੜਾ ਪਹੁੰਚ ਸਕੇ, ਠੀਕ ਆ ਬਈ? ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣਾ ਅੱਜ ਦਾ ਟੌਪਿਕ, ਜਿਹਦੇ 'ਚ ਆਪਾਂ Federal System ਆ ਜਿਹੜਾ, ਉਹਦੇ ਬਾਰੇ ਡਿਸਕਸ ਕਰਨਾ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਬੱਚੇ ਕਿ ਗਵਰਨਮੈਂਟ ਆ ਜਿਹੜੀ, ਉਹਦੇ ਦੋ ਰੂਪ ਹੁੰਦੇ ਆ। ਕਿਸੇ ਵੀ ਜਿਵੇਂ ਜਿਹੜੀ ਕੰਟਰੀ ਆ, ਉਹਦੇ ਵਿੱਚ ਦੋ ਤਰ੍ਹਾਂ ਦੀ ਗਵਰਨਮੈਂਟ ਪਾਈ ਜਾਂਦੀ ਆ। ਇੱਕ ਤਾਂ ਫੈਡਰਲ ਗਵਰਨਮੈਂਟ ਹੁੰਦੀ ਆ ਤੇ ਇੱਕ ਯੂਨਿਟਰੀ ਗਵਰਨਮੈਂਟ ਹੁੰਦੀ ਆ। ਫੈਡਰਲ ਤੇ ਯੂਨਿਟਰੀ, ਇਹ ਹੁੰਦਾ ਰਾਜੇ ਸੰਘਾਤਮਕ ਸਰਕਾਰ ਹੁੰਦੀ ਆ, ਸੰਘਾਤਮਕ, ਤੇ ਇਹ ਇਕਾਤਮਕ ਹੁੰਦੀ ਆ। ਸੰਘਾਤਮਕ ਸਰਕਾਰ ਦੇ ਵਿੱਚ ਕੀ ਹੁੰਦਾ ਰਾਜੇ? ਸੈਂਟਰ ਤੇ ਸਟੇਟ ਦੋਵਾਂ ਦੇ ਵਿਚਕਾਰ ਜਿਹੜਾ ਹੈਗਾ ਸ਼ਕਤੀਆਂ ਦੀ ਵੰਡ ਕੀਤੀ ਜਾਂਦੀ ਹੈ। ਇੱਕ ਸਰਕਾਰ ਹੁੰਦੀ ਹੈ ਜਿਹੜੀ ਸੈਂਟਰ ਲੈਵਲ ਤੋਂ ਸ਼ਾਸਨ ਕਰਦੀ ਆ, ਕੇਂਦਰ ਲੈਵਲ ਤੋਂ ਜਿਹੜਾ ਕੰਮ ਕਰਦੀ ਆ, ਤੇ ਦੂਜੀ ਸਰਕਾਰ ਹੁੰਦੀ ਹੈ ਜਿਹੜੀ ਉਹ ਰਾਜ ਪੱਧਰ ਤੇ, ਯਾਨੀ ਕਿ ਸਟੇਟ ਲੈਵਲ ਤੇ ਜਿਹੜਾ ਕੰਮ ਕਰਦੀ ਹੈ। ਯਾਨੀ ਕਿ ਇਸ ਤਰ੍ਹਾਂ ਇਹ ਸੈਂਟਰ ਹੋ ਗਿਆ, ਤਾਂ ਉਹਦੇ ਵਿੱਚ ਅਲੱਗ-ਅਲੱਗ ਜਿਵੇਂ ਇਹ ਸਟੇਟਸ ਆ, ਇਹਨਾਂ ਸਟੇਟਸ ਦੇ ਵਿੱਚ ਆਪਣੀ ਇੱਕ ਅਲੱਗ ਗਵਰਨਮੈਂਟ ਹੁੰਦੀ ਹੈ। ਇੱਕ ਸੈਂਟਰ ਗਵਰਨਮੈਂਟ ਹੋ ਗਈ, ਇੱਕ ਸਟੇਟ ਗਵਰਨਮੈਂਟ ਹੋ ਗਈ, ਠੀਕ ਆ? ਤਾਂ ਫੈਡਰਲ ਦੇ ਵਿੱਚ ਦੋ ਤਰ੍ਹਾਂ ਦੀ ਗਵਰਨਮੈਂਟ ਹੁੰਦੀ ਆ, ਇੱਕ ਸੰਘਾ ਕੇਂਦਰ ਪੱਧਰ ਤੇ ਜਿਹੜੇ ਕੰਮ ਕਰਦੀ ਤੇ ਇੱਕ ਹੁੰਦੀ ਆ ਰਾਜ ਪੱਧਰ ਤੇ। ਤਾਂ ਦੂਜੇ ਪਾਸੇ ਰਾਜੇ ਯੂਨਿਟਰੀ ਦੇ ਵਿੱਚ ਕੀ ਹੁੰਦਾ ਕਿ ਇੱਕ ਹੀ ਤਰ੍ਹਾਂ ਦੀ ਹੁੰਦੀ ਹੈ ਗਵਰਨਮੈਂਟ। ਮੰਨ ਲਓ ਗਵਰਨਮੈਂਟ ਜਿਵੇਂ ਦੋ ਤਰ੍ਹਾਂ ਦੀ ਹੋਊਗੀ, ਰਾਜ ਪੱਧਰ ਤੇ ਵੀ ਹੋਊਗੀ, ਕਿਉਂਕਿ ਇੱਕੋ ਥਾਂ ਤੋਂ ਜਿਹੜਾ ਰੂਲ ਬਣਾਉਣੇ, ਸ਼ਾਸਨ ਨੂੰ ਚਲਾਉਣਾ ਕਠਿਨ ਕੰਮ ਹੁੰਦਾ। ਬਟ ਪਤਾ ਕੀ ਆ, ਜਿਵੇਂ ਇੱਥੇ ਸਟੇਟ ਲੈਵਲ ਤੇ ਵੀ ਜਿਹੜੇ ਅਧਿਕਾਰ ਦਿੱਤੇ ਗਏ ਆ ਕਿ ਉਹ ਆਪਣੇ ਜਿਹੜੇ ਉਹਨਾਂ ਨੂੰ ਵਿਸ਼ੇ ਦਿੱਤੇ ਗਏ, ਜਿਵੇਂ ਆਪਾਂ ਸਮਵਰਤੀ ਸ਼ਡਿਊਲ ਸੱਤ, ਸਾਰਿਆਂ ਨੂੰ ਪਤਾ ਨਾ ਕਿ ਜਿਹੜਾ ਹੈਗਾ ਸੰਘ ਸੂਚੀ, ਰਾਜ ਸੂਚੀ, ਵਿਸ਼ੇ ਦਿੱਤੇ ਗਏ ਆ ਕਿ ਰਾਜ ਆਪਣੀ ਜਿਹੜਾ ਹੈਗਾ ਆਪਣੀ ਸਟੇਟ ਦੇ ਵਿੱਚ ਕਾਨੂੰਨ ਬਣਾ ਸਕਦਾ। ਬਟ ਜਿਹੜੀ ਇਹ ਯੂਨਿਟਰੀ ਹੁੰਦੀ ਹੈ, ਉਹਦੇ ਵਿੱਚ ਰਾਜੇ ਜਿਹੜਾ ਹੈਗਾ ਸੈਂਟਰ ਦੇ ਵੱਲੋਂ ਜਿਹੜਾ ਕਾਨੂੰਨ ਬਣਾ ਦਿੱਤਾ ਗਿਆ ਨਾ, ਸਿਰਫ ਉਹੀ ਹੁੰਦਾ। ਜਿਹੜੀ ਸਟੇਟ ਹੋਊਗੀ, ਉਹਨੇ ਸਿਰਫ ਉਹਨੂੰ ਅਪਲਾਈ ਕਰਨਾ ਹੁੰਦਾ, ਆਪਣਾ ਉਹ ਕੁਝ ਨਹੀਂ ਕਰ ਸਕਦੀ, ਉਹਨੂੰ ਅਲੱਗ ਤੋਂ ਕੋਈ ਪਾਵਰ ਨਹੀਂ ਦਿੱਤੀ ਹੁੰਦੀ, ਠੀਕ ਹੈ ਨਾ? ਸਾਰੀ ਪਾਵਰ ਆ ਜਿਹੜੀ ਉਹ ਸੈਂਟਰ ਦੇ ਕੋਲੇ ਹੁੰਦੀ ਆ, ਉਹਨੇ ਹੀ ਸਾਰੇ ਕਾਨੂੰਨ ਬਣਾਉਣੇ ਹੁੰਦੇ ਆ। ਸਿਰਫ ਸਟੇਟ ਦਾ ਕੰਮ ਕੀ ਹੁੰਦਾ? ਉਹਨਾਂ ਨੂੰ ਅਪਲਾਈ ਕਰਨਾ ਹੁੰਦਾ, ਠੀਕ ਹੈ ਨਾ? ਤਾਂ ਸੰਘਾਤਮਕ ਦੇ ਵਿੱਚ ਕੇਂਦਰ ਤੇ ਰਾਜ ਦੋਨਾਂ ਦੇ ਕੋਲ ਸ਼ਕਤੀਆਂ ਹੁੰਦੀਆਂ। ਜਿਵੇਂ ਆਪਣੇ ਇੰਡੀਆ ਦੇ ਵਿੱਚ ਆ, ਆਪਾਂ ਵੇਖਦੇ ਹਾਂ ਕਿ ਸੰਘ ਸੂਚੀ ਦੇ ਵਿੱਚ ਜਿਹੜੇ ਵਿਸ਼ੇ ਆ ਉਹ ਕੇਂਦਰ ਕੋਲੇ ਦਿੱਤੇ ਹੋਏ ਆ, ਕੇਂਦਰ ਗੌਰਮੈਂਟ ਨੇ ਉਹਨਾਂ ਦੇ ਉੱਤੇ ਕਾਨੂੰਨ ਬਣਾਉਣ ਦਾ ਅਧਿਕਾਰ ਦਿੱਤਾ ਗਿਆ, ਤੇ ਜਿਹੜੇ ਇੱਕ ਰਾਜ ਸੂਚੀ ਦੇ ਵਿੱਚ ਵਿਸ਼ੇ ਆ ਉਹਨਾਂ ਨੂੰ ਉਹਦੇ ਉੱਤੇ ਰਾਜ ਸਰਕਾਰ ਜਿਹੜੀ ਕੋਈ ਵੀ ਕਾਨੂੰਨ ਬਣਾ ਸਕਦੀ ਆ। ਤੇ ਸਮਵਰਤੀ ਸੂਚੀ ਦੇ ਵਿੱਚ ਕੇਂਦਰ ਤੇ ਰਾਜ ਦੋਨਾਂ ਨੂੰ ਅਧਿਕਾਰ ਹੈਗਾ ਕਿ ਉਹ ਉਹਨਾਂ ਵਿਸ਼ਿਆਂ ਦੇ ਉੱਤੇ ਕਾਨੂੰਨ ਜਿਹੜਾ ਉਹ ਬਣਾ ਸਕਦੇ ਆ। ਆਪਾਂ ਡਿਸਕਸ ਕੀਤਾ ਹੋਇਆ ਨਾ ਇਹ ਸ਼ਡਿਊਲ ਨੰਬਰ ਸੱਤ ਦੇ ਵਿੱਚ ਜੋ ਵੰਡ ਕੀਤੀ ਗਈ ਆ। ਤਾਂ ਫੈਡਰਲ ਦੇ ਵਿੱਚ ਇਹੀ ਹੁੰਦਾ। ਯੂਨਿਟਰੀ ਦੇ ਵਿੱਚ ਸਿਰਫ ਉਹਨੇ ਅਪਲਾਈ ਕਰਨਾ ਹੁੰਦਾ, ਕੁਛ ਆਪਣੀ ਉਹਦੇ ਕੋਲੇ ਪਾਵਰ ਨਹੀਂ ਹੁੰਦੀ, ਉਹ ਨਵਾਂ ਰੂਲ ਕੋਈ ਨਹੀਂ ਬਣਾ ਸਕਦੀ। ਉਹਨੇ ਸੈਂਟਰ ਦੇ ਦੁਆਰਾ ਜੋ ਪਾਸ ਕਰਤਾ ਬਸ ਉਹ ਫਾਈਨਲ ਆ, ਉਹਨੇ ਇਕੱਲਾ ਅਪਲਾਈ ਕਰਨਾ, ਠੀਕ ਆ। ਤਾਂ ਫੈਡਰਲ ਗਵਰਨਮੈਂਟ ਕਿੱਥੇ ਪਾਈ ਜਾਂਦੀ ਰਾਜੇ? ਬ੍ਰਿਟੇਨ ਦੇ ਵਿੱਚ ਪਾਈ ਜਾਂਦੀ ਆ। ਨਹੀਂ ਨਹੀਂ ਨਹੀਂ, ਇਹ ਗਲਤ ਲਿਖਿਆ ਗਿਆ ਬਈ, ਇਹ ਯੂਨਿਟਰੀ ਆ ਸਾਰੀ, ਇਹ ਉਲਟ ਲਿਖਿਆ ਗਿਆ। ਜਿਹੜਾ ਇਹ ਬ੍ਰਿਟੇਨ ਤੇ ਫਰਾਂਸ ਤੇ ਚਾਈਨਾ ਨਾ ਰਾਜੇ, ਇਹ ਇੱਧਰ ਰੋਂਗ ਸਾਈਡ ਲਿਖਿਆ ਗਿਆ, ਇਹ ਇੱਧਰ ਨਹੀਂਗਾ, ਇਹ ਯੂਨਿਟਰੀ ਵਾਲਾ, ਠੀਕ ਹੈ ਨਾ। ਤੇ ਜਿਹੜੇ ਇੱਧਰ ਲਿਖੇ ਗਏ ਇਹ ਫੈਡਰਲ ਵਾਲਾ, ਠੀਕ ਆ। ਇਹ ਧਿਆਨ 'ਚ ਰੱਖੋ, ਇਹ ਗਲਤ ਲਿਖਿਆ ਗਿਆ। ਫੈਡਰਲ ਦੇ ਵਿੱਚ ਕੀ ਆਊਗਾ? ਜਿਵੇਂ ਆਸਟ੍ਰੇਲੀਆ ਦੇ ਵਿੱਚ ਫੈਡਰਲ ਪਾਈ ਜਾਂਦੀ ਰਾਜੇ, ਸਭ ਤੋਂ ਵੱਡੀ ਐਗਜ਼ਾਮਪਲ ਅਮਰੀਕਾ, ਜਿੱਥੇ ਟਰੂ ਫੈਡਰਲ ਪਾਇਆ ਜਾਂਦਾ, ਠੀਕ ਹੈ ਨਾ। ਤੇ ਅਮਰੀਕਾ ਦੇ ਵਿੱਚ ਯੂ ਐਸ ਏ, ਸਵਿਟਜ਼ਰਲੈਂਡ ਦੇ ਵਿੱਚ ਵੀ ਫੈਡਰਲ ਗਵਰਨਮੈਂਟ ਪਾਈ ਜਾਂਦੀ ਹੈ, ਠੀਕ ਹੈ ਨਾ। ਇਹ ਫੈਡਰਲ ਦੇ ਐਗਜ਼ਾਮਪਲ ਆ, ਠੀਕ ਆ। ਤੇ ਜਿਹੜੇ ਯੂਨਿਟਰੀ ਦੇ ਆ ਇਹ ਇਹ ਆ ਬ੍ਰਿਟੇਨ ਯਾਨੀ ਕਿ ਯੂਕੇ, ਫਰਾਂਸ, ਚਾਈਨਾ, ਇਹਨਾਂ ਦੇ ਵਿੱਚ ਕੀ ਪਾਇਆ ਜਾਂਦਾ? ਯੂਨਿਟਰੀ ਯਾਨੀ ਕਿ ਇਕਾਤਮਕ ਸਰਕਾਰ ਪਾਈ ਜਾਂਦੀ ਹੈ, ਠੀਕ ਹੈ ਨਾ। ਇਹ ਤੁਸੀਂ ਲਿਖਣ ਲੱਗਿਆਂ ਨੇ ਧਿਆਨ ਰੱਖਣਾ, ਮੇਰੇ ਤੋਂ ਉਲਟ ਲਿਖਿਆ ਗਿਆ, ਠੀਕ ਆ। ਯੂਨਿਟਰੀ ਦੇ ਐਗਜ਼ਾਮਪਲ ਇੱਧਰ ਆ, ਫੈਡਰਲ ਦੇ ਇੱਧਰ ਆ, ਠੀਕ ਆ। ਤੇ ਜੇਕਰ ਆਪਾਂ ਆਪਣੇ ਇੰਡੀਆ 'ਚ ਦੇਖੀਏ ਬੱਚੇ, ਤਾਂ ਇੰਡੀਆ ਦੇ ਵਿੱਚ ਕੀ ਆ? ਯੂਨਿਟਰੀ ਦੇ ਕੁਝ ਸਿੰਪਟਮਸ ਵੀ ਮਿਲਦੇ ਆ ਤੇ ਫੈਡਰਲ ਦੇ ਕੁਝ ਸਿਸਟਮ ਵੀ ਮਿਲਦੇ ਆ। ਤਾਂ ਇਸੇ ਕਰਕੇ ਆਪਣੇ ਕੀ ਆ? ਕੁਆਜ਼ੀ ਫੈਡਰਲ ਆ, ਯਾਨੀ ਕਿ ਪੂਰਨ ਤੌਰ ਤੇ ਸੰਘਾਤਮਕ ਸਰਕਾਰ ਨਹੀਂ ਗੀ, ਪੂਰਨ ਤੌਰ ਤੇ ਇਕਾਤਮਕ ਸਰਕਾਰ ਨਹੀਂ ਗੀ। ਕੁਆਜ਼ੀ ਮਤਲਬ ਅਰਧ, ਅੱਧੀ ਸੰਘਾਤਮਕ ਅੱਧੀ ਇਕਾਤਮਕ ਆ, ਠੀਕ ਆ। ਤੇ ਬੇਸਡ ਕਾਹਦੇ ਤੇ ਰਾਜੇ? ਕੈਨੇਡੀਅਨ ਮਾਡਲ ਦੇ ਉੱਤੇ ਆ। ਜਿਵੇਂ ਮੈਂ ਤੁਹਾਨੂੰ ਜਦੋਂ ਆਪਾਂ ਸੋਰਸਸ ਵਾਲਾ ਟੌਪਿਕ ਕੀਤਾ ਸੀਗਾ, ਇੱਕ ਭਾਰਤੀ ਸੰਵਿਧਾਨ ਦੇ ਸਰੋਤ ਕਿਹੜੇ ਕਿਹੜੇ, ਆਪਾਂ ਕਿੱਥੋਂ ਕਿੱਥੋਂ ਜਿਹੜਾ ਆਪਣਾ ਸੰਵਿਧਾਨ ਲਿਆ, ਅਲੱਗ-ਅਲੱਗ ਕੰਟਰੀਜ਼ ਤੋਂ ਲਿਆ ਗਿਆ ਨਾ ਆਪਣਾ ਸੰਵਿਧਾਨ। ਤਾਂ ਆਪਾਂ ਉਹਦੇ ਵਿੱਚ ਦੇਖਿਆ ਸੀ ਕਿ ਮਜ਼ਬੂਤ ਕੇਂਦਰ ਸੰਘ ਦਾ ਜਿਹੜਾ ਆਪਾਂ ਲਿਆ ਹੈਗਾ, ਵਿਸ਼ਾ ਲਿਆ ਹੈਗਾ ਜਿਹੜਾ, ਉਹ ਆਪਾਂ ਕਾਹਦੇ ਤੋਂ ਲਿਆ ਹੈਗਾ? ਕੈਨੇਡਾ ਤੋਂ ਲਿਆ। ਤਾਂ ਜਿਹੜਾ ਆਪਣਾ ਇਹ ਕੁਆਜ਼ੀ Federal System ਆ, ਇਹ ਕਾਹਦੇ ਤੇ ਆਧਾਰਿਤ ਆ? ਕੈਨੇਡੀਅਨ ਮਾਡਲ ਤੇ ਆਧਾਰਿਤ ਆ। ਕੈਨੇਡੀਅਨ ਮਾਡਲ ਤੇ ਕਿਵੇਂ ਆਧਾਰਿਤ ਆ ਬੱਚੇ? ਕਿ ਕੈਨੇਡਾ ਦੇ ਵਿੱਚ ਕੀ ਆ ਕਿ ਜਿਹੜਾ ਸੰਘ ਮਜ਼ਬੂਤ ਆ, ਤੇ ਆਪਾਂ ਉੱਥੋਂ ਇਹ ਚੀਜ਼ ਲਈ ਆ ਕਿ ਆਪਣੇ ਇੰਡੀਆ ਦੇ ਵਿੱਚ ਵੀ ਕੀ ਆ? ਸੰਘ ਮਜ਼ਬੂਤ ਆ। ਬੇਸ਼ੱਕ ਰਾਜ ਨੂੰ ਆਪਣੇ ਪਾਵਰਸ ਦਿੱਤੇ ਗਏ ਆ, ਬਟ ਜੇਕਰ ਜਿਵੇਂ ਮੰਨ ਲਓ ਕੋਈ ਐਮਰਜੈਂਸੀ ਦੀ ਸਥਿਤੀ ਹੁੰਦੀ ਆ, ਤਾਂ ਸਾਰੇ ਜਿਹੜੇ ਸਟੇਟ ਵਾਲੇ ਪਾਵਰਸ ਆ ਉਹ ਕਿੱਥੇ ਚਲੇ ਜਾਂਦੇ ਆ? ਸੈਂਟਰ ਕੋਲੇ ਚਲੇ ਜਾਂਦੇ ਆ। ਤਾਂ ਫਿਰ ਉੱਥੇ ਕੇਂਦਰ ਮਜ਼ਬੂਤ ਹੋ ਗਈ। ਫਿਰ ਜਿਹੜੀ ਆਪਣੀ ਇਹ ਵੰਡ ਵੀ ਕੀਤੀ ਆ, ਕੇਂਦਰ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ, ਹਨਾ, ਤਾਂ ਇਹ ਵੰਡ ਵੀ ਕੇਂਦਰ ਵੱਲ ਨੂੰ ਜ਼ਿਆਦਾ ਆ, ਕੇਂਦਰ ਦੇ ਵਿਸ਼ੇ ਜ਼ਿਆਦਾ ਆ ਨਾ। ਸਤਾਨਵੇਂ ਤੇ ਪ੍ਰੈਜ਼ੈਂਟ ਸਮੇਂ ਦੇ ਵਿੱਚ ਅਠਾਨਵੇਂ ਵਿਸ਼ੇ ਆ ਜਿਹੜੇ ਕੇਂਦਰ ਸੂਚੀ ਦੇ ਵਿੱਚ ਆਉਂਦੇ ਆ, ਹਨਾ, ਸੈਂਟਰ ਲਿਸਟ ਦੇ ਵਿੱਚ ਆਉਂਦੇ ਆ, ਤੇ ਰਾਜ ਲਿਸਟ ਦੇ ਵਿੱਚ ਵਿਸ਼ੇ ਘੱਟ ਆ। ਫਿਰ ਸਮਵਰਤੀ ਦੇ ਵਿੱਚ ਵੀ ਕੀ ਹੁੰਦਾ ਬੱਚੇ ਕਿ ਜੇਕਰ ਕੇਂਦਰ ਤੇ ਰਾਜ ਦੋਨੋਂ ਇੱਕ ਵਿਸ਼ੇ ਤੇ ਕਾਨੂੰਨ ਬਣਾ ਦਿੰਦੇ ਆ, ਤਾਂ ਜਿਹੜਾ ਸਹੀ ਆ ਉਹ ਕਿਹੜਾ ਮੰਨਿਆ ਜਾਊਗਾ, ਲਾਗੂ ਕਿਹੜਾ ਕੀਤਾ ਜਾਊ? ਜਿਹੜਾ ਕੇਂਦਰ ਨੇ ਬਣਾਇਆ। ਤਾਂ ਇੱਥੇ ਵੀ ਇਹ ਜਿਹੜਾ ਹੈਗਾ ਇਹਦਾ ਲੱਛਣ ਹੈਗਾ ਜਿਹੜਾ ਉਹ ਕੇਂਦਰ ਵੱਲ ਜ਼ਿਆਦਾ ਝੁਕ ਗਿਆ। ਫਿਰ ਉਸ ਤੋਂ ਬਾਅਦ ਜਿਵੇਂ ਆਪਾਂ ਦੇਖੀਏ, ਜਿਹੜੇ ਰੈਜ਼ੀਡਿਊਰੀ ਪਾਵਰ ਹੁੰਦੇ ਆ, ਜਿਵੇਂ ਜਿਹੜੀਆਂ ਵਾਧੂ ਸ਼ਕਤੀਆਂ ਹੁੰਦੀਆਂ, ਜਿਹੜੇ ਨਾ ਕਿਸੇ ਵੀ ਲਿਸਟ ਦੇ ਵਿੱਚ ਵਿਸ਼ੇ ਨਹੀਂ ਆਉਂਦੇ, ਉਹਨਾਂ 'ਤੇ ਵੀ ਜਿਹੜਾ ਕਾਨੂੰਨ ਬਣਾਉਣ ਦਾ ਅਧਿਕਾਰ ਆ ਉਹ ਸੈਂਟਰ ਦਾ। ਤਾਂ ਇਹ ਵੀ ਕਿੱਧਰ ਹੋ ਗਿਆ? ਪਲੜਾ ਕਿਹਦਾ ਭਾਰਾ ਹੋ ਗਿਆ? ਕੇਂਦਰ ਦਾ ਭਾਰਾ ਹੋ ਗਿਆ। ਤਾਂ ਫਿਰ ਜਿਹੜਾ ਕੇਂਦਰ ਮਜ਼ਬੂਤ ਵਾਲਾ ਜਿਹੜਾ ਆਪਾਂ ਕਨਸੈਪਟ ਆ, ਉਹ ਕਿਹਦੇ ਤੋਂ ਲਿਆ? ਕੈਨੇਡੀਅਨ ਮਾਡਲ ਤੋਂ ਲਿਆ ਹੈਗਾ, ਠੀਕ ਹੈ। ਤੇ ਆਪਣਾ ਜਿਹੜਾ ਕੁਆਜ਼ੀ Federal System ਆ, ਇਹ ਕੈਨੇਡਾ ਦੇ ਜਿਹੜਾ ਮਾਡਲ ਹੈਗਾ, ਕੈਨੇਡਾ ਦੇ ਵਿੱਚ ਜੋ ਪਾਏ ਜਾਂਦੇ ਆ, ਉਹਦੇ ਤੇ ਆਧਾਰਿਤ ਆ, ਨਾ ਕਿ ਅਮਰੀਕਾ ਦੇ ਤੇ, ਠੀਕ ਆ। ਪਹਿਲਾਂ ਆਪਾਂ ਰਾਜੇ ਦੇਖ ਲਈਏ ਕਿ ਫੈਡਰਲ ਗਵਰਨਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਤੇ ਯੂਨਿਟਰੀ ਗਵਰਨਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ। ਫਿਰ ਉਸ ਤੋਂ ਬਾਅਦ ਆਪਾਂ ਇੰਡੀਆ ਦਾ ਦੇਖਾਂਗੇ, ਇੰਡੀਆ ਦੇ ਵਿੱਚ ਕਿਹੜੇ-ਕਿਹੜੇ Federal System ਸਿੰਪਟਮ ਪਾਏ ਜਾਂਦੇ ਆ, ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ, ਕਿਹੜੇ-ਕਿਹੜੇ ਲੱਛਣ ਆ ਜਿਹੜੇ ਫੈਡਰਲ ਗਵਰਨਮੈਂਟ ਦੇ ਆ, ਕਿਹੜੇ ਲੱਛਣ ਆ ਜਿਹੜੇ ਯੂਨਿਟਰੀ ਗਵਰਨਮੈਂਟ ਦੇ ਆ, ਠੀਕ ਆ। ਪਹਿਲਾਂ ਤੁਹਾਨੂੰ ਦੋਨਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਫੈਡਰਲ ਦੇ ਵਿੱਚ ਕੀ ਆਉਂਦਾ ਤੇ ਯੂਨਿਟਰੀ ਦੇ ਵਿੱਚ ਕੀ ਆਉਂਦਾ। ਓਕੇ, ਤਾਂ ਸਭ ਤੋਂ ਪਹਿਲਾਂ ਰਾਜੇ ਜਿਹੜੀ ਫੈਡਰਲ ਗਵਰਨਮੈਂਟ ਹੁੰਦੀ ਆ, ਉੱਥੇ ਡਿਊਲ ਜਿਹੜਾ ਹੈਗਾ ਪਾਰਟੀ ਪਾਈ ਜਾਂਦੀ, ਯਾਨੀ ਕਿ ਦੋਹਰੀ ਸ਼ਾਸਨ ਵਿਵਸਥਾ ਪਾਈ ਜਾਂਦੀ ਆ। ਮਤਲਬ ਕਿ ਜਿਵੇਂ ਇਸ ਤਰ੍ਹਾਂ ਹੁੰਦਾ ਕਿ ਕੇਂਦਰ ਦੀ ਆਪਣੀ ਸਰਕਾਰ ਹੁੰਦੀ ਆ, ਉਦੋਂ ਬਾਅਦ ਸਟੇਟਸ ਦੇ ਵਿੱਚ ਜਿਹੜੀ ਹੈਗੀ ਆ ਉਹ ਆਪਣੀ ਸਰਕਾਰ ਹੁੰਦੀ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਆ, ਜਿਵੇਂ ਅਮਰੀਕਾ ਦੇ ਵਿੱਚ ਵੀ ਆ ਕਿ ਜਿਹੜੀ ਕੇਂਦਰ ਆ ਉਹਦੀ ਅਲੱਗ ਸਰਕਾਰ ਆ, ਜਿੰਨੇ ਉੱਥੇ ਸਟੇਟਸ ਆ, ਜਿਵੇਂ ਪੰਜਾਹ ਸਟੇਟਸ ਦਾ ਪੰਜਾਹ ਦੇ ਵਿੱਚ ਜਿਹੜੀ ਅਲੱਗ-ਅਲੱਗ ਉਹਨਾਂ ਦੀ ਆਪਣੀ ਸਰਕਾਰ ਹੋਊਗੀ। ਬਟ ਯੂਨਿਟਰੀ ਦੇ ਵਿੱਚ ਕੀ ਹੁੰਦਾ? ਇਕਹਿਰੀ ਸ਼ਾਸਨ ਪ੍ਰਣਾਲੀ ਹੁੰਦੀ ਹੈ, ਯਾਨੀ ਕਿ ਇੱਕ ਕੇਂਦਰ ਦੀ ਉਹੀ ਇਕੱਲੀ ਸਰਕਾਰ ਹੁੰਦੀ ਹੈ। ਜਿਹੜੇ ਸਟੇਟ ਲੈਵਲ ਤੇ ਜੋ ਕੰਮ ਕਰਦੇ ਆ, ਉਹਨਾਂ ਦਾ ਆਪ ਦਾ ਕੋਈ ਨਹੀਂ ਹੁੰਦਾ ਰੂਲ, ਉਹਨਾਂ ਨੇ ਸਿਰਫ ਜਿਹੜਾ ਸੈਂਟਰ ਦੇ ਦੁਆਰਾ ਕਾਨੂੰਨ ਬਣਾ ਤੇ ਉਹਨਾਂ ਨੂੰ ਅਪਲਾਈ ਕਰਨਾ ਹੁੰਦਾ, ਯਾਨੀ ਕਿ ਇਕਹਿਰੀ ਸ਼ਾਸਨ ਪ੍ਰਣਾਲੀ ਹੈ। ਸਾਰਾ ਜਿਹੜਾ ਪਾਵਰ ਹੁੰਦੀ ਹੈ, ਸਾਰੀ ਦੀ ਸਾਰੀ ਕਿਹਦੇ ਕੋਲੇ ਹੁੰਦੀ ਹੈ? ਸਿਰਫ ਤੇ ਸਿਰਫ ਸੈਂਟਰ ਕੋਲੇ ਹੁੰਦੀ ਹੈ। ਫੈਡਰਲ ਗਵਰਨਮੈਂਟ ਦੇ ਵਿੱਚ ਕੀ ਹੁੰਦਾ ਬੱਚੇ ਕਿ ਸੰਵਿਧਾਨ ਲਿਖਤੀ ਹੁੰਦਾ, ਕਿਉਂਕਿ ਜੇ ਮੰਨ ਲਓ ਹੁਣ ਜਿਵੇਂ ਕੇਂਦਰ ਤੇ ਰਾਜ ਸੂਚੀ ਆ, ਉਹਨਾਂ ਦੇ ਵਿੱਚ ਵਿਸ਼ੇ ਅਲੱਗ-ਅਲੱਗ ਲਿਖੇ ਗਏ ਆ। ਮੰਨ ਲਓ ਜੇਕਰ ਸੰਵਿਧਾਨ ਲਿਖਤੀ ਨਾ ਹੋਊਗਾ ਤਾਂ ਕੇਂਦਰ ਕਹਿ ਦੂਗਾ ਕਿ ਵੀ ਇਹ ਤਾਂ ਤੁਹਾਨੂੰ ਵਿਸ਼ਾ ਦਿੱਤਾ ਹੀ ਨਹੀਂ, ਸਟੇਟ ਨੂੰ ਕਹਿ ਦੂਗਾ, ਜਾਂ ਸਟੇਟ ਕਹਿ ਦੂਗੀ ਕਿ ਅਸੀਂ ਤਾਂ ਇਸ ਵਿਸ਼ੇ ਤੇ ਵੀ ਕਾਨੂੰਨ ਬਣਾਵਾਂਗੇ। ਤਾਂ ਉਹਨਾਂ ਦੇ ਵਿੱਚ ਇੱਕ ਨਿਰੰਤਰਤਾ ਬਣਾਈ ਰੱਖਣ ਵਾਸਤੇ, ਇੱਕ ਤਾਲਮੇਲ ਬਣਾਈ ਰੱਖਣ ਦੇ ਵਾਸਤੇ ਜੋ ਵੀ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਰੱਖਿਆ ਜਾਂਦਾ, ਤਾਂ ਜੋ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ, ਠੀਕ ਹੈ ਨਾ। ਤਾਂ ਦੋ Federal System ਦੇ ਵਿੱਚ ਕੀ ਹੁੰਦਾ? ਲਿਖਤੀ ਸੰਵਿਧਾਨ ਪਾਇਆ ਜਾਂਦਾ। ਯੂਨਿਟਰੀ ਗਵਰਨਮੈਂਟ ਦੇ ਵਿੱਚ ਕੀ ਹੁੰਦਾ ਬੱਚੇ ਕਿ ਲਿਖਤੀ ਵੀ ਹੁੰਦਾ ਤੇ ਅਲਿਖਤੀ ਵੀ ਹੁੰਦਾ ਸੰਵਿਧਾਨ, ਦੋਨੇ ਤਰ੍ਹਾਂ ਦਾ ਸੰਵਿਧਾਨ ਹੁੰਦਾ। ਜਿਵੇਂ ਬ੍ਰਿਟੇਨ ਦੇ ਵਿੱਚ ਬੱਚੇ ਹੈਗਾ ਜਿਹੜਾ, ਉੱਥੇ ਅਲਿਖਤੀ ਸੰਵਿਧਾਨ ਆ, ਉੱਥੇ ਕੋਈ ਵੀ ਸੰਵਿਧਾਨ ਜਿਹੜਾ ਲਿਖਤੀ ਨਹੀਂ ਪਾਇਆ ਜਾਂਦਾ ਗਾ, ਪਾਇਆ ਗਿਆ ਗਾ। ਬਟ ਜਿੱਥੇ ਫਰਾਂਸ, ਆਪਾਂ ਫਰਾਂਸ 'ਚ ਵੀ ਦੇਖਿਆ ਕਿ ਉੱਥੇ ਵੀ ਯੂਨਿਟਰੀ ਗਵਰਨਮੈਂਟ ਆ, ਫਰਾਂਸ ਦੇ ਵਿੱਚ ਜਿਹੜਾ ਸੰਵਿਧਾਨ ਆ ਉਹ ਲਿਖਤੀ ਆ। ਤਾਂ ਯੂਨਿਟਰੀ ਗਵਰਨਮੈਂਟ ਦੇ ਵਿੱਚ ਸੰਵਿਧਾਨ ਜਿਹੜਾ ਉਹ ਲਿਖਤੀ ਰੂਪ ਦੇ ਵਿੱਚ ਵੀ ਹੋ ਸਕਦਾ ਤੇ ਅਲਿਖਤੀ ਰੂਪ ਦੇ ਵਿੱਚ ਵੀ ਹੋ ਸਕਦਾ। ਫਿਰ ਸ਼ਕਤੀਆਂ ਦੀ ਵੰਡ, ਫੈਡਰਲ ਗਵਰਨਮੈਂਟ ਦੇ ਵਿੱਚ ਕੀ ਹੁੰਦਾ? ਸੈਂਟਰ ਤੇ ਸਟੇਟ ਦੇ ਵਿੱਚ ਸ਼ਕਤੀਆਂ ਨੂੰ ਆਪਸ ਦੇ ਵਿੱਚ ਵੰਡਿਆ ਜਾਂਦਾ ਬੱਚੇ। ਬਟ ਯੂਨਿਟਰੀ ਗਵਰਨਮੈਂਟ ਦੇ ਵਿੱਚ ਸ਼ਕਤੀਆਂ ਦਾ ਕੇਂਦਰੀਕਰਨ ਹੁੰਦਾ, ਸਿਰਫ ਸੈਂਟਰ ਦੇ ਕੋਲ ਹੀ ਸਾਰੇ ਪਾਵਰਸ ਹੁੰਦੇ ਆ, ਸਟੇਟ ਕੋਲੇ ਕੋਈ ਪਾਵਰ ਨਹੀਂ ਹੁੰਦਾ। ਸੰਵਿਧਾਨ ਦੀ ਸਰਵਉੱਚਤਾ, ਜਿਹੜਾ ਕਨਸਟੀਟਿਊਸ਼ਨ ਉਹ ਸੁਪਰੀਮ ਹੁੰਦਾ ਫੈਡਰਲ ਗਵਰਨਮੈਂਟ ਦੇ ਵਿੱਚ।
ਸੰਵਿਧਾਨ ਦਾ ਫੈਸ ਜੋ ਵੀ ਗੌਰਮੈਂਟ ਨੇ ਜੋ ਵੀ ਰੂਲ ਬਣਾਉਣੇ ਆ, ਕੁਛ ਵੀ ਬਣਾਉਣਾ, ਕੋਈ ਵੀ ਵਿਧੀ ਬਣਾਉਣੀ ਆ, ਤਾਂ ਉਹ ਆਪਾਂ ਦੇਖਿਆ ਸੀਗਾ ਨਾ ਕਿ ਜਿਹੜਾ ਸੰਵਿਧਾਨ ਦੇ ਬੇਸਿਕ ਸਟਰਕਚਰ ਦੇ ਅਨੁਸਾਰ ਹੁੰਦੇ ਆ, ਠੀਕ ਹੈ ਨਾ? ਫੈਡਰਲ ਗੌਰਮੈਂਟ ਦੇ ਵਿੱਚ ਕੀ ਹੁੰਦਾ? ਸੰਵਿਧਾਨ ਨੂੰ ਹੀ ਸੁਪਰੀਮ ਮੰਨਿਆ ਜਾਂਦਾ। ਬਟ ਯੂਨਿਟਰੀ ਗੌਰਮੈਂਟ ਦੇ ਵਿੱਚ ਸੰਵਿਧਾਨ ਸੁਪਰੀਮ ਹੋ ਵੀ ਸਕਦਾ। ਜਿਵੇਂ ਹੁਣ ਮੰਨ ਲਓ ਜਿੱਥੇ ਲਿਖਤੀ ਸੰਵਿਧਾਨ ਆ, ਤਾਂ ਉੱਥੇ ਉਹਨੂੰ ਵੇਖ ਕੇ ਕੋਈ ਵੀ ਡਿਸੀਜਨ ਲਿਆ ਜਾਂਦਾ ਤਾਂ ਉੱਥੇ ਸੁਪਰੀਮ ਹੋ ਜਾਊਗਾ, ਜਾਂ ਜਿੱਥੇ ਆਹ ਲਿਖਤੀ ਸੰਵਿਧਾਨ ਆ, ਉੱਥੇ ਕੋਈ ਉਹਦੀ ਸੁਪਰੀਮ ਨਹੀਂ ਗਾ, ਵੀ ਉਹਨਾਂ ਦਾ ਜਿਹੜਾ ਜ਼ੁਬਾਨ ਚੋਂ ਜਿਹੜੇ ਉਹਨਾਂ ਦੇ ਸ਼ਬਦ ਨਿਕਲਣਗੇ ਉਹੀ ਸੁਪਰੀਮ ਹੋਣਗੇ, ਹਨਾ? ਫਿਰ ਕਠੋਰ ਸੰਵਿਧਾਨ, ਫੈਡਰਲ ਗਵਰਨਮੈਂਟ ਦੇ ਵਿੱਚ ਕੀ ਹੁੰਦਾ ਰਾਜੇ ਕਿ ਸੰਵਿਧਾਨ ਦੇ ਵਿੱਚ ਜਿਹੜੀ ਵੀ ਕੋਈ ਵੀ ਅਮੈਂਡਮੈਂਟ ਕਰਨੀ ਆ ਤਾਂ ਉਹ ਇੱਕ ਕਠੋਰ ਪ੍ਰਕਿਰਿਆ ਹੁੰਦੀ ਆ, ਕਿਉਂਕਿ ਜੇ ਕਠੋਰ ਪ੍ਰਕਿਰਿਆ ਨਾ ਹੋਵੇ ਤਾਂ ਫਿਰ ਸੈਂਟਰ ਆ ਜਿਹੜਾ ਉਹ ਤਾਂ ਸਟੇਟ ਦੀ ਕੋਈ ਵੀ ਸਲਾਹ ਲਵੇ ਹੀ ਨਾ, ਉਹ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਅਮੈਂਡਮੈਂਟ ਕਰ ਦੇਵੇ। ਤਾਂ ਉਹਨੂੰ ਅਮੈਂਡਮੈਂਟ ਕਰਨ ਦੇ ਵਾਸਤੇ ਰਾਜੇ ਜਿਹੜੀ ਹੈਗੀ ਆ ਆਪਣੇ ਰਾਜ ਵਿਧਾਨ ਮੰਡਲਾਂ ਦੀ ਵੀ ਜਿਹੜਾ ਹੈਗਾ, ਜਦੋਂ ਉਹਨੇ ਕੋਈ ਵੀ ਮੈਜੋਰਟੀ ਲੈਣੀ ਹੁੰਦੀ ਆ, ਬਹੁਮਤ ਲੈਣਾ ਹੁੰਦਾ, ਤਾਂ ਰਾਜ ਵਿਧਾਨ ਮੰਡਲਾਂ ਦੀ ਵੀ ਉਹਦੇ ਵਿੱਚ ਸਹਿਮਤੀ ਚਾਹੀਦੀ ਹੁੰਦੀ ਆ। ਤਾਂ ਉਹ ਇੱਕ ਕਠੋਰ ਪ੍ਰਕਿਰਿਆ ਹੋ ਗਈ, ਯਾਨੀ ਕਿ ਡਾਇਰੈਕਟ ਆਪਾਂ ਆਸਾਨੀ ਦੇ ਨਾਲ ਕੋਈ ਵੀ ਅਮੈਂਡਮੈਂਟ ਆ ਜਿਹੜੀ ਉਹ ਨਹੀਂ ਕਰ ਸਕਦੇ। ਬਟ ਅੰਡਰ ਜਿਹੜਾ ਯੂਨਿਟਰੀ ਗਵਰਨਮੈਂਟ ਹੁੰਦੀ ਹੈ ਬੱਚੇ, ਉਧਰ ਜਿਹੜਾ ਸੰਵਿਧਾਨ ਆ ਉਹ ਕਠੋਰ ਵੀ ਹੁੰਦਾ, ਰਿਜਿਡ ਵੀ ਹੁੰਦਾ, ਵੀ ਯਾਨੀ ਕਿ ਕੁਝ ਮਾਮਲਿਆਂ ਦੇ ਵਿੱਚ ਉਹ ਰਿਜਿਡ ਹੁੰਦਾਗਾ ਵੀ ਜਿਹੜੀ ਸੋਧ ਕਰਨ ਦੀ ਪ੍ਰੋਸੈਸ ਹੁੰਦੀ ਆ। ਜਿਵੇਂ ਮੰਨ ਲਓ ਜਿੱਥੇ ਹੁਣ ਲਿਖਤੀ ਸੰਵਿਧਾਨ ਹੋਊਗਾ, ਉਹਨਾਂ ਦੇ ਰੂਲ ਲਿਖੇ ਹੋਣਗੇ ਨਾ ਵੀ ਵੀ ਆਪਾਂ ਜਿਹੜੀ ਵੀ ਕੋਈ ਅਮੈਂਡਮੈਂਟ ਕਰਨੀ ਤਾਂ ਉਹ ਇਸ ਤਰੀਕੇ ਦੇ ਨਾਲ ਕਰਨੀ, ਤਾਂ ਉਹਨਾਂ ਨੂੰ ਉਹ ਫੋਲੋ ਕਰਦੇ ਆ, ਹਨਾ? ਬਟ ਲਚਕੀਲਾ ਵੀ ਹੁੰਦਾ। ਜਿਵੇਂ ਬ੍ਰਿਟੇਨ ਦੇ ਵਿੱਚ ਆ, ਉਹਨਾਂ ਨੇ ਕੋਈ ਵੀ ਜਿਹੜਾ ਐਕਟ ਆ, ਮੰਨ ਲਓ ਅੱਜ ਕੋਈ ਨਵਾਂ ਐਕਟ ਦਿੱਤਾ ਤਾਂ ਉਹ ਕਹਿਣਗੇ ਕਿ ਜਿਹੜਾ ਪਿਛਲਾ ਐਕਟ ਸੀਗਾ ਉਹਨੂੰ ਰੱਦ ਕਰ ਦਿਓ ਬਈ, ਹੁਣ ਆਪਾਂ ਇਸ ਐਕਟ ਦੇ ਅਨੁਸਾਰ ਕੋਈ ਵੀ ਜਿਹੜਾ ਹੈਗਾ ਆਪਣੇ ਜਿਹੜਾ ਸ਼ਾਸਨ ਵਿਵਸਥਾ ਚਲਾਈ ਜਾਊਗੀ। ਜਾਂ ਜਿਵੇਂ ਮੰਨ ਲਓ ਨੈਕਸਟ ਡੇ ਕਹਿ ਦੇਣ ਕਿ ਉਹਦੇ ਵਿੱਚ ਵੀ ਜਿਹੜੇ ਹੈਗੇ ਆ ਕੁਝ ਮਿਸਟੇਕਸ ਸੀਗੇ, ਆਪਾਂ ਉਹਨੂੰ ਨਹੀਂ ਫੋਲੋ ਕਰਨਾ, ਹੁਣ ਆਪਾਂ ਇੱਕ ਨਵਾਂ ਕਨਸਟੀਟਿਊਸ਼ਨ ਲੈ ਕੇ ਆਏ ਆ ਜਿਹੜਾ ਇਸ ਬਿੱਲ ਦੇ ਅਨੁਸਾਰ ਆਪਾਂ ਆਪਣਾ ਚਲਾਵਾਂਗੇ। ਤੇ ਯਾਨੀ ਕਿ ਆ ਲਿਖਤੀ ਵੀ ਹੋ ਸਕਦਾ, ਲਚਕੀਲਾ ਵੀ ਹੁੰਦਾ ਤੇ ਜਿਹੜਾ ਹੈਗਾ ਕਠੋਰ ਵੀ ਹੁੰਦਾ, ਕਿਉਂਕਿ ਉੱਥੇ ਆਸਾਨੀ ਦੇ ਨਾਲ ਜਿਹੜਾ ਹੈਗਾ ਕੋਈ ਵੀ ਬਦਲਾਅ ਕੀਤਾ ਜਾ ਸਕਦਾ, ਉਹਨਾਂ ਨੂੰ ਕਿਸੇ ਰੂਲ ਨੂੰ ਫੋਲੋ ਨਹੀਂ ਕਰਨਾ ਪੈਂਦਾ ਬ੍ਰਿਟੇਨ ਦੇ ਵਿੱਚ। ਤੇ ਜਿੱਥੇ ਲਿਖਤੀ ਸੰਵਿਧਾਨ ਹੋਊਗਾ ਉੱਥੇ ਉਹ ਹੋ ਸਕਦਾ ਉਹਨਾਂ ਨੂੰ ਕੋਈ ਵੀ ਜਿਵੇਂ ਮੰਨ ਲਓ ਰੂਲ ਫੋਲੋ ਕਰ ਲੈਣ, ਤੇ ਕਠੋਰ ਵੀ ਹੋ ਸਕਦਾ। ਫਿਰ ਕੀ ਹੁੰਦਾ ਰਾਜੇ, ਫੈਡਰਲ ਦੇ ਵਿੱਚ ਦੋਹਰੀ ਨਾਗਰਿਕਤਾ ਹੁੰਦੀ ਹੈ। ਜਿਵੇਂ ਆਪਾਂ ਅਮਰੀਕਾ ਦੇ ਵਿੱਚ ਦੇਖਦੇ ਹਾਂ ਕਿ ਇੱਕ ਤਾਂ ਪੂਰੀ ਅਮਰੀਕਾ ਦੀ ਉਹਨਾਂ ਕੋਲੇ ਸਿਟੀਜ਼ਨਸ਼ਿਪ ਹੁੰਦੀ ਹੈ, ਜਿਹੜੇ ਉੱਥੋਂ ਦੇ ਨਾਗਰਿਕ ਹੁੰਦੇ ਆ। ਫਿਰ ਜਿਹੜੀ ਜਿਹੜੀ ਉੱਥੇ ਜਿਵੇਂ ਜਿੰਨੇ ਵੀ ਸਟੇਟਸ ਆ, ਤਾਂ ਹਰੇਕ ਸਟੇਟ ਦੀ ਵੀ ਉਹਨਾਂ ਕੋਲੇ ਆਪਣੀ ਇੱਕ ਨਾਗਰਿਕਤਾ ਹੁੰਦੀ ਹੈ, ਆਪਣੀ ਇੱਕ ਸਿਟੀਜ਼ਨਸ਼ਿਪ ਹੁੰਦੀ ਹੈ, ਠੀਕ ਆ? ਬਟ ਜਿਹੜਾ ਯੂਨਿਟਰੀ ਗਵਰਨਮੈਂਟ ਹੁੰਦੀ ਹੈ ਉਹਦੇ ਵਿੱਚ ਕੀ ਹੁੰਦਾ ਰਾਜੇ, ਇਕਹਿਰੀ ਨਾਗਰਿਕਤਾ ਹੁੰਦੀ ਹੈ, ਸਿਰਫ ਇੱਕ ਹੀ ਦੇਸ਼ ਦੀ ਨਾਗਰਿਕ ਵਾਲ ਹੁੰਦੀ ਹੈ, ਸਟੇਟ ਲੈਵਲ ਤੇ ਕੋਈ ਨਾਗਰਿਕਤਾ ਨਹੀਂ ਹੁੰਦੀ। ਜਿਵੇਂ ਮੰਨ ਲਓ ਹੁਣ ਆਪਣੇ ਇੰਡੀਆ ਦੇ ਵਿੱਚ ਆ, ਤਾਂ ਇੰਡੀਆ ਦੇ ਵਿੱਚ ਇੱਕ ਜਿਹੜਾ ਯੂਨਿਟਰੀ ਗਵਰਨਮੈਂਟ ਦਾ ਲੱਛਣ ਹੈ ਰਾਜੇ ਕਿ ਆਪਣੇ ਇਕਹਿਰੀ ਨਾਗਰਿਕਤਾ ਪਾਈ ਜਾਂਦੀ ਹੈ, ਠੀਕ ਹੈ ਨਾ? ਇਹ ਇਹਦਾ ਇਕਾਤਮਕ ਲੱਛਣ ਆਪਣੇ ਸੰਵਿਧਾਨ ਦਾ ਕਿ ਆਪਣੇ ਇੱਥੇ ਇਕਹਿਰੀ ਨਾਗਰਿਕਤਾ ਜਿਹੜੀ ਉਹ ਪਾਈ ਜਾਂਦੀ ਹੈ, ਠੀਕ ਆ? ਵੀ ਇਕੱਲਾ ਆਪਾਂ ਭਾਰਤੀ ਕਹਿੰਦੇ ਆ, ਕੋਈ ਵੀ ਆਪਣਾ ਪਾਸਪੋਰਟ ਬਣਨਾ ਹੋਵੇ, ਕੋਈ ਵੀ ਆਪਣਾ ਆਧਾਰ ਕਾਰਡ ਬਣਨਾ ਹੋਵੇ, ਤਾਂ ਉਹਦੇ 'ਤੇ ਆਪਣੀ ਜਿਹੜੀ ਇੱਕ ਜਿਹੜੀ ਨਾਗਰਿਕਤਾ ਜਾਂ ਜਿਹੜੀ ਪਛਾਣ ਲਿਖੀ ਜਾਂਦੀ ਹੈ ਤਾਂ ਉਹ ਐਜ਼ ਆ ਇੰਡੀਅਨ ਲਿਖੀ ਜਾਂਦੀ ਆ, ਹੈ ਨਾ? ਤਾਂ ਉਸ ਤਰ੍ਹਾਂ ਹੁੰਦਾ।
ਫਿਰ ਰਾਜੇ ਸੁਤੰਤਰ ਨਿਆਂਪਾਲਿਕਾ, ਜਿਹੜਾ ਵੀ ਫੈਡਰਲ ਗੌਰਮੈਂਟ ਹੁੰਦੀ ਹੈ, ਜਿੱਥੇ ਵੀ ਪਾਈ ਜਾਂਦੀ ਹੈ, ਸੰਘਾਤਮਕ ਪ੍ਰਣਾਲੀ ਹੁੰਦੀ ਆ, ਤਾਂ ਉੱਥੇ ਜਿਹੜੀ ਨਿਆਂਪਾਲਿਕਾ ਹੁੰਦੀ ਹੈ, ਜੁਡੀਸ਼ਰੀ ਹੁੰਦੀ ਆ, ਉਹ ਪੂਰੀ ਤਰ੍ਹਾਂ ਜਿਹੜੀ ਸੁਤੰਤਰ ਹੁੰਦੀ ਆ। ਉਹਨੂੰ ਆਪਣੇ ਫੈਸਲੇ ਲੈਣ ਦੇ ਵਾਸਤੇ ਜਿਹੜਾ ਹੈਗਾ ਉਹਨੂੰ ਕਿਸੇ ਦੇ ਵੀ ਵੀ ਕੋਈ ਦਬਾਅ ਨਹੀਂ ਹੁੰਦਾ ਗਾ, ਪੂਰੀ ਤਰ੍ਹਾਂ ਸੁਤੰਤਰ ਹੁੰਦੀ ਹੈ। ਕਿਉਂਕਿ ਜੇਕਰ ਅਜਿਹਾ ਹੋਵੇ ਤਾਂ ਬੱਚੇ ਉਹਦੇ 'ਤੇ ਇੱਕ ਉਹ ਜਿਹੜੀ ਹੈਗੀ ਆ ਸਹੀ ਫੈਸਲਾ ਨਹੀਂ ਕਰ ਸਕਦੀ, ਕਿਉਂਕਿ ਉਹਨੂੰ ਮੰਨ ਲਓ ਜੇਕਰ ਉਹਦੇ 'ਤੇ ਕੇਂਦਰ ਦਾ ਪ੍ਰਭਾਵ ਹੋਵੇ ਗੌਰਮੈਂਟ ਦਾ, ਤਾਂ ਉਹ ਜਿਹੜੀ ਪਾਰਟੀ ਦੀ ਸਰਕਾਰ ਆ ਉਹਦੇ ਵੱਲ ਉਹਦਾ ਝੁਕਾਅ ਜ਼ਿਆਦਾ ਹੋ ਜਾਂਦਾ, ਕਿਉਂਕਿ ਇਹ ਨੈਚੁਰਲ ਆ ਰਾਜੇ। ਬਟ ਉਹਦਾ ਜੇਕਰ ਉਹ ਸੁਤੰਤਰ ਹੋਊਗੀ ਤਾਂ ਤਾਂ ਹੀ ਉਹ ਸਹੀ ਡਿਸੀਜਨ ਲੈ ਸਕਦੀ ਆ। ਤਾਂ ਆਪਣੇ ਜਿਹੜਾ ਹੈਗਾ ਨਿਆਂਪਾਲਿਕਾ ਜਿਹੜੀ ਫੈਡਰਲ ਦੇ ਵਿੱਚ ਉਹ ਕੀ ਹੁੰਦੀ ਆ? ਸੁਤੰਤਰ ਹੁੰਦੀ ਆ। ਬਟ ਯੂਨਿਟਰੀ ਦੇ ਵਿੱਚ ਉਹ ਸੁਤੰਤਰ ਵੀ ਹੋ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ, ਕਿਉਂਕਿ ਰਾਜੇ ਇੱਕ ਹੀ ਤਰ੍ਹਾਂ ਦੀ ਗੌਰਮੈਂਟ ਆ। ਜੇਕਰ ਉਹ ਸੁਤੰਤਰ ਹੋਊਗੀ ਤਾਂ ਵੀ ਉਹਨੇ ਜਿਹੜਾ ਹੈਗਾ ਉਸੇ ਗੌਰਮੈਂਟ ਦੇ ਅਨੁਸਾਰ ਚੱਲਣਾ, ਤੇ ਜੇਕਰ ਉਹ ਸੁਤੰਤਰ ਨਹੀਂ ਹੋਊਗੀ ਤਾਂ ਤਾਂ ਵੀ, ਠੀਕ ਹੈ ਨਾ, ਕਿਉਂਕਿ ਉੱਥੇ ਦੋ ਤਰ੍ਹਾਂ ਦੀ ਗੌਰਮੈਂਟ ਤਾਂ ਹੈ ਹੀ ਨਹੀਂ। ਫਿਰ ਬਈ ਹੁਣ ਆਪਾਂ ਇੰਡੀਅਨ ਸਿਸਟਮ ਦੇਖਾਂਗੇ, ਇੰਡੀਆ ਦੇ ਵਿੱਚ ਜਿਹੜਾ ਹੈਗਾ Federal System ਆ ਉਹ ਕਿਹੋ ਜਿਹਾ, ਠੀਕ ਆ। ਤਾਂ ਰਾਜੇ ਸਭ ਤੋਂ ਪਹਿਲਾਂ ਆਪਾਂ ਦੇਖ ਲਈਏ ਕਿ ਫੈਡਰਲ ਆ ਜਿਹੜਾ ਸ਼ਬਦ ਆ ਉਹ ਅੰਗਰੇਜ਼ੀ ਦੇ ਸ਼ਬਦ ਫੈਡਰੇਸ਼ਨ ਤੋਂ ਲਿਆ ਗਿਆ। ਅੰਗਰੇਜ਼ੀ ਦਾ ਸ਼ਬਦ ਫੈਡਰੇਸ਼ਨ ਆ ਰਾਜੇ, ਠੀਕ ਹੈ ਨਾ। ਤੇ ਇਹ ਸ਼ਬਦ ਜਿਹੜਾ ਫੈਡਰੇਸ਼ਨ ਹੈ ਇਹ ਲਾਤੀਨੀ ਭਾਸ਼ਾ ਦੇ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਫੋਇਡਸ ਤੋਂ ਲਿਆ ਗਿਆ। ਫੋਇਡਸ, ਇਹਦਾ ਕੀ ਅਰਥ ਹੁੰਦਾ ਰਾਜੇ? ਟ੍ਰਿਟੀ ਜਾਂ ਐਗਰੀਮੈਂਟ, ਟ੍ਰਿਟੀ ਜਾਂ ਐਗਰੀਮੈਂਟ, ਯਾਨੀ ਕਿ ਸੰਧੀ ਜਾਂ ਸਮਝੌਤਾ। ਤਾਂ ਇਹੀ ਹੌਲੀ ਹੌਲੀ ਹੁੰਦਾ ਹੁੰਦਾ ਕੀ ਹੋ ਗਿਆ, ਜਿਹੜਾ ਹੈਗਾ ਫੈਡਰਲ ਸ਼ਬਦ ਬਣ ਜਾਂਦਾ, ਇਸੇ ਦਾ ਜਿਹੜਾ ਰੂਪ ਰੂਪ ਹੈਗਾ ਉਹ। ਤਾਂ ਹੁਣ ਆਪਾਂ ਵੇਖਦੇ ਹਾਂ ਇੰਡੀਆ ਦੇ ਵਿੱਚ ਰਾਜੇ, ਇੰਡੀਆ Indian Constitution ਦੇ ਵਿੱਚ ਕਿਤੇ ਵੀ ਜਿਹੜਾ ਹੈਗਾ ਫੈਡਰੇਸ਼ਨ ਸ਼ਬਦ ਦੀ ਵਰਤੋਂ ਜਿਹੜੀ ਆ ਉਹ ਕਿਤੇ ਨਹੀਂ ਕੀਤੀ ਗਈ। ਜਿਹੜਾ ਫੈਡਰੇਸ਼ਨ ਟਰਮ ਆ ਬੱਚੇ, ਉਹ Indian Constitution ਦੇ ਵਿੱਚ ਕਿਤੇ ਵੀ ਯੂਜ਼ ਨਹੀਂ ਕੀਤਾ ਗਿਆ। ਇੰਡੀਆ ਦੇ ਵਿੱਚ ਯੂਜ਼ ਕੀਤਾ ਗਿਆ ਹੈਗਾ ਯੂਨੀਅਨ ਆਫ ਸਟੇਟਸ। ਕਿੱਥੇ ਯੂਜ਼ ਕੀਤਾ ਗਿਆ? ਆਰਟੀਕਲ ਇੱਕ ਦੇ ਵਿੱਚ। ਯਾਨੀ ਕਿ ਜਿਹੜਾ ਸੰਘ ਵਾਸਤੇ ਜਿਹੜਾ ਆਪਾਂ ਫੈਡਰੇਸ਼ਨ ਸ਼ਬਦ ਆ ਉਹਦੀ ਥਾਂ ਤੇ ਆਪਾਂ ਕੀ ਸ਼ਬਦ ਯੂਜ਼ ਕੀਤਾ? ਯੂਨੀਅਨ ਆਫ ਸਟੇਟਸ, ਠੀਕ ਹੈ ਨਾ। ਫੈਡਰੇਸ਼ਨ ਸ਼ਬਦ ਦੀ ਵਰਤੋਂ ਕਿਤੇ ਨਹੀਂ ਕੀਤੀ ਗਈ। ਤੇ ਇੰਡੀਆ ਦਾ ਜਿਵੇਂ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ, ਜਿਹੜਾ Federal System ਆ ਉਹ ਬੇਸਡ ਆ ਕੈਨੇਡੀਅਨ ਮਾਡਲ ਦੇ ਉੱਤੇ, ਕਿਉਂਕਿ ਕੈਨੇਡਾ ਦੇ ਵਿੱਚ ਵੀ ਜਿਹੜਾ ਸੈਂਟਰ ਮਜ਼ਬੂਤ ਆ ਤੇ ਆਪਣੇ ਇੰਡੀਆ ਦੇ ਵਿੱਚ ਵੀ ਸੈਂਟਰ ਮਜ਼ਬੂਤ ਆ। ਸੈਕਿੰਡ ਗੱਲ ਕੀ ਹੈ ਰਾਜੇ ਕਿ ਇਹਦਾ ਨਿਰਮਾਣ ਕਿਵੇਂ ਹੋਇਆ, ਕਿਉਂਕਿ ਜਦੋਂ ਕੋਈ ਵੀ Federal System ਆ ਨਾ ਰਾਜੇ, ਜਿਵੇਂ ਅਮਰੀਕਾ ਦੇ ਵਿੱਚ ਸਭ ਤੋਂ ਪਹਿਲਾਂ ਹੋਇਆ ਸੀਗਾ ਨਾ, ਸਤਾਸੀ ਦੇ ਵਿੱਚ ਹੋਇਆ ਸੀ ਨਾ, ਸਤਾਰਾਂ ਸੌ ਸਤਾਸੀ ਦੇ ਵਿੱਚ, ਤਾਂ ਉੱਥੇ ਕੀ ਸੀ, ਜਿਵੇਂ ਅਲੱਗ-ਅਲੱਗ ਸਟੇਟਸ ਸੀਗੇ, ਸੁਤੰਤਰ ਬਸਤੀਆਂ ਸੀਗੀਆਂ ਇਹ ਅਲੱਗ-ਅਲੱਗ। ਇਹਨਾਂ ਨੇ ਫਿਰ ਇਕੱਠੇ ਹੋ ਕੇ ਇੱਕ ਜਿਹੜਾ ਹੈਗਾ ਯੂਨਾਈਟਿਡ ਸਟੇਟ ਬਣਾਈ ਸੀਗੀ, ਯਾਨੀ ਕਿ ਇਕੱਠੇ ਹੋ ਕੇ ਇੱਕ ਬਣਾਇਆ ਸੀ ਸਟੇਟ। ਤਾਂ ਇਹਨਾਂ ਬਸਤੀਆਂ ਨੇ ਇਕੱਠੇ ਹੋ ਕੇ ਇੱਕ ਬਣਾਇਆ, ਉੱਥੇ ਫੈਡਰਲ ਇਹ ਹੋ ਗਿਆ। ਬਟ ਆਪਣੇ ਇੰਡੀਆ ਦੇ ਵਿੱਚ ਕੀ ਆ ਕਿ ਪਹਿਲਾਂ ਇੱਕ ਯੂਨੀਅਨ ਆ, ਯੂਨੀਅਨ ਦੇ ਵਿੱਚੋਂ ਬਾਅਦ ਚ ਸਟੇਟਸ ਬਣੇ ਆ, ਜਿਵੇਂ ਭਾਸ਼ਾ ਦੇ ਆਧਾਰ ਤੇ, ਖੇਤਰ ਦੇ ਆਧਾਰ ਤੇ ਬਾਅਦ 'ਚ ਇਸ ਤਰ੍ਹਾਂ ਉਹਨਾਂ ਨੂੰ ਸਟੇਟਸ ਦੇ ਵਿੱਚ ਡਿਵਾਈਡ ਕੀਤਾ ਗਿਆ ਸਹੀ ਤਰੀਕੇ ਦੇ ਨਾਲ ਚਲਾਉਣ ਦੇ ਲਈ, ਠੀਕ ਆ ਨਾ? ਯੂ ਐਸ ਏ ਦੇ ਵਿੱਚ ਪਹਿਲਾਂ ਯੂਨੀਅਨ ਬਣਦੀ ਆ, ਸਟੇਟ ਬਾਅਦ 'ਚ ਬਣਦੇ, ਪਹਿਲਾਂ ਸਟੇਟ ਬਣਦੇ ਆ, ਸਟੇਟ ਮਿਲ ਕੇ ਇੱਕ ਯੂਨੀਅਨ ਦਾ ਨਿਰਮਾਣ ਕਰਦੇ ਆ। ਬਟ ਆਪਣੇ ਇੰਡੀਆ ਦੇ ਵਿੱਚ ਕੀ ਆ? ਪਹਿਲਾਂ ਯੂਨੀਅਨ ਆ, ਸਟੇਟ ਬਾਅਦ 'ਚ ਬਣਦੇ ਆ। ਤਾਂ ਇਹ ਪ੍ਰੋਸੈਸ ਵੀ ਕੈਨੇਡਾ ਤੋਂ ਲਿਆ ਗਿਆ, ਠੀਕ ਆ ਨਾ? ਕੈਨੇਡਾ ਦੇ ਵਿੱਚ ਆਪਾਂ ਅਮਰੀਕਾ ਵਾਲਾ ਨਹੀਂ ਫੋਲੋ ਕੀਤਾ। ਫਿਰ ਇਹਦੇ ਸੰਘਾਤਮਕ ਲੱਛਣ ਕਿਹੜੇ ਕਿਹੜੇ ਆ ਰਾਜੇ, ਜਿਹੜੇ ਆਪਣੇ ਸੰਵਿਧਾਨ ਦੇ ਵਿੱਚ ਪਾਏ ਜਾਂਦੇ ਆ? ਤਾਂ ਦੋਹਰੀ ਸ਼ਾਸਨ ਵਿਵਸਥਾ, ਡਿਊਲ ਪੋਲਿਟੀ, ਯਾਨੀ ਕਿ ਆਪਣੇ ਜਿਹੜਾ ਹੈਗਾ ਇੰਡੀਆ ਦੇ ਵਿੱਚ ਦੋ ਤਰ੍ਹਾਂ ਦੀ ਸਰਕਾਰ ਪਾਈ ਜਾਂਦੀ ਆ, ਇੱਕ ਸੈਂਟਰ ਗਵਰਨਮੈਂਟ ਹੁੰਦੀ ਹੈਗੀ ਆ ਤੇ ਇੱਕ ਸਟੇਟ ਗਵਰਨਮੈਂਟ ਹੁੰਦੀ ਆ। ਦੋਹਰੀ ਤਰ੍ਹਾਂ ਦੀ ਜਿਹੜੀ ਸ਼ਾਸਨ ਵਿਵਸਥਾ ਪਾਈ ਜਾਂਦੀ ਆ। ਫਿਰ ਲਿਖਤੀ ਸੰਵਿਧਾਨ ਆ ਬਈ, ਰਿਟਨ ਕਨਸਟੀਟਿਊਸ਼ਨ ਆ। ਭਾਰਤੀ ਸੰਵਿਧਾਨ ਲਿਖਤੀ ਆ। ਜਿਵੇਂ ਆਪਾਂ ਦੇਖਿਆ ਗਿਆ ਇਹਦੇ ਵਿੱਚ ਜਦੋਂ ਆਪਣਾ ਮੂਲ ਸੰਵਿਧਾਨ ਜਿਹੜਾ ਲਾਗੂ ਹੋਇਆ ਸੀਗਾ ਉੱਨੀ ਸੌ ਪੰਜਾਹ ਦੇ ਵਿੱਚ, ਤਾਂ ਤਿੰਨ ਸੌ ਪਚਾਨਵੇਂ ਆਰਟੀਕਲ ਸੀਗੇ, ਅੱਠ ਸ਼ਡਿਊਲ ਸੀਗੇ ਤੇ ਬਾਈ ਪਾਰਟਸ ਸੀਗੇ। ਤਾਂ ਲਿਖਤੀ ਰੂਪ ਦੇ ਵਿੱਚ ਹਰੇਕ ਚੀਜ਼ ਆ ਜਿਹੜੀ ਉਹ ਆਪਣੇ Indian Constitution ਦੇ ਵਿੱਚ ਕੀ ਆ, ਦਰਜ ਹੈਗੀ ਆ। ਫਿਰ ਸ਼ਕਤੀਆਂ ਦੀ ਵੰਡ ਆ ਰਾਜੇ, ਜਿਹੜਾ Indian Constitution ਆ ਉਹਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਗਈ ਆ। ਜਿਵੇਂ ਆਪਾਂ ਦੇਖਿਆ ਗਿਆ ਕਿ ਸ਼ਡਿਊਲ ਨੰਬਰ ਜਿਹੜਾ ਸੱਤ ਆ ਉਹਦੇ ਵਿੱਚ ਵੰਡ ਕੀਤੀ ਗਈ ਆ। ਜਿਹੜੀ ਸੈਂਟਰ ਹੁੰਦੀ ਆ ਉਹਦੇ ਕੋਲੇ ਜਿਹੜੇ ਸਤਾਨਵੇਂ ਵਿਸ਼ੇ ਸੀਗੇ, ਐਟ ਪ੍ਰੈਜ਼ੈਂਟ ਅਠਾਨਵੇਂ ਆ, ਤੇ ਜਿਹੜਾ ਸਟੇਟ ਸੀ ਰਾਜੇ ਉਹਦੇ ਕੋਲੇ ਕਿੰਨੇ ਵਿਸ਼ੇ ਆ? ਉਣਾਸਠ ਆ ਰਾਜੇ। ਫਿਰ ਜਿਹੜਾ ਕੰਕਰੀਟ ਸਮਵਰਤੀ ਸੂਚੀ ਹੈ ਰਾਜੇ, ਉਹਦੇ ਵਿੱਚ ਬਵੰਜਾ ਵਿਸ਼ੇ ਆ। ਤਾਂ ਇਸ ਤਰ੍ਹਾਂ ਜਿਹੜੀ ਹੈਗੀ ਸ਼ਕਤੀਆਂ ਦੀ ਵੰਡ ਸੈਂਟਰ ਤੇ ਸਟੇਟ ਦੇ ਵਿੱਚ ਕੀਤੀ ਗਈ ਆ। ਜਿਹੜੇ ਸੰਘ ਸੂਚੀ ਦੇ ਵਿੱਚ ਵਿਸ਼ੇ ਆ ਉਹਨਾਂ ਦੇ ਉੱਤੇ ਕਾਨੂੰਨ ਬਣਾਉਣ ਦਾ ਅਧਿਕਾਰ ਸੈਂਟਰ ਨੂੰ ਆ, ਜਿਹੜੇ ਰਾਜ ਸੂਚੀ ਦੇ ਵਿਸ਼ੇ ਆ ਉਹ ਰਾਜ ਦੇ ਕੋਲੇ ਅਧਿਕਾਰ ਆ, ਤੇ ਜਿਹੜੀ ਸਮਵਰਤੀ ਸੂਚੀ ਉਹਦੇ ਵਿੱਚ ਦੋਨਾਂ ਦੇ ਕੋਲੇ ਅਧਿਕਾਰ ਆ। ਤਾਂ ਸ਼ਕਤੀਆਂ ਦੀ ਰਾਜਾਂ ਦੇ ਵਿਚਕਾਰ ਤੇ ਸੈਂਟਰ ਦੇ ਵਿਚਕਾਰ ਕੀ ਆ, ਵੰਡ ਕੀਤੀ ਗਈ ਆ। ਤਾਂ ਇਹ ਇੱਕ ਇਹਦਾ ਸੰਘਾਤਮਕ ਲੱਛਣ ਆ। ਫਿਰ ਸੰਵਿਧਾਨ ਦੀ ਸਰਵਉੱਚਤਾ ਰਾਜੇ, ਸੰਵਿਧਾਨ ਸੁਪਰੀਮ ਆ, ਕਿਉਂਕਿ ਅਸੀਂ ਕੋਈ ਵੀ ਕਾਨੂੰਨ ਆਪਾਂ ਦੇਖਦੇ ਆ ਨਾ ਕਿ ਕੋਈ ਵੀ ਕਾਨੂੰਨ ਅਜਿਹਾ ਨਹੀਂ ਬਣਾਇਆ ਜਾ ਸਕਦਾ ਜੋ ਕਿ ਸੰਵਿਧਾਨ ਦੇ ਜਿਹੜਾ ਬੇਸਿਕ ਸਟਰਕਚਰ ਆ ਉਹਦੇ ਵਿਰੁੱਧ ਹੋਵੇ, ਠੀਕ ਆ ਨਾ? ਤਾਂ ਸੰਵਿਧਾਨ ਨੂੰ ਸਰਵਉੱਚ ਮੰਨਿਆ ਗਿਆ। ਫਿਰ ਕਠੋਰ ਰਾਜੇ, ਜਦੋਂ ਆਪਾਂ ਕੋਈ ਵੀ ਬਹੁਮਤ ਕਰਨੀ ਆ ਤਾਂ ਉਹਦੀ ਬਹੁਮਤ ਦੀਆਂ ਆਪਾਂ ਵੇਖਿਆ ਵਿਧੀਆਂ ਹੈਗੀਆਂ ਨਾ, ਕਠੋਰ ਵੀ ਆ ਤੇ ਲਚਕੀਲਾ ਵੀ ਆ ਆਪਣਾ ਸੰਵਿਧਾਨ। ਲਚਕੀਲਾ ਜਿਹੜਾ ਉਹ ਇਹਦੇ ਇਕਾਤਮਕ ਲੱਛਣ ਦੇ ਵਿੱਚ ਆਊਗਾ, ਕਠੋਰ ਆ ਜਿਹੜਾ ਉਹ ਇਹਦੇ ਸੰਘਾਤਮਕ ਦੇ ਵਿੱਚ ਆਉਂਦਾ। ਤਾਂ ਜਦੋਂ ਆਪਾਂ ਕੋਈ ਵੀ ਇਹਦੇ ਵਿੱਚ ਅਮੈਂਡਮੈਂਟ ਕਰਨੀ ਹੈ ਰਾਜੇ, ਤਾਂ ਆਪਾਂ ਨੂੰ ਇੱਕ ਵਿਸ਼ੇਸ਼ ਬਹੁਮਤ ਦੀ ਜ਼ਰੂਰਤ ਹੁੰਦੀ ਹੈ, ਇੱਕ ਸਧਾਰਨ ਬਹੁਮਤ ਦੀ ਜ਼ਰੂਰਤ ਹੁੰਦੀ ਹੈ। ਇੱਕ ਬਹੁਮਤ ਹੁੰਦੀ ਹੈ ਰਾਜੇ ਜਿਹਦੇ ਵਿੱਚ ਆਪਾਂ ਨੂੰ ਰਾਜ ਵਿਧਾਨ ਮੰਡਲਾਂ ਦੀ ਵੀ ਸਹਿਮਤੀ ਲੈਣੀ ਪੈਂਦੀ ਆ। ਤਾਂ ਜਦੋਂ ਆਪਾਂ ਜਿਹੜਾ ਸੰਵਿਧਾਨ ਦੇ ਵਿੱਚ ਤਿੰਨ ਪਰਸੈਂਟ ਹਿੱਸਾ, ਜਿਵੇਂ ਆਪਾਂ ਸੰਵਿਧਾਨ ਨੂੰ ਜੇ ਤਿੰਨ ਹਿੱਸਿਆਂ ਦੇ ਵਿੱਚ ਡਿਵਾਈਡ ਕਰੀਏ ਤਾਂ ਦੋ ਹਿੱਸਿਆਂ ਦੇ ਵਿੱਚ ਜਿਹੜੀ ਅਮੈਂਡਮੈਂਟ ਆ ਉਹ ਸੈਂਟਰ ਸਰਕਾਰ ਕਰ ਸਕਦੀ ਆ, ਬਟ ਜਿਹੜਾ ਤੀਜਾ ਹਿੱਸਾ ਉਹਦੇ ਵਿੱਚ ਜਦੋਂ ਸੈਂਟਰ ਸਰਕਾਰ ਨੇ ਅਮੈਂਡਮੈਂਟ ਕਰਨੀ ਆ ਤਾਂ ਉਹਨੂੰ ਰਾਜ ਵਿਧਾਨ ਮੰਡਲਾਂ ਦੀ ਵੀ ਸਹਿਮਤੀ ਲੈਣੀ ਪਊਗੀ। ਤਾਂ ਇਹ ਇੱਕ ਇਹਦੀ ਕਠੋਰ ਪ੍ਰਕਿਰਿਆ ਹੈਗੀ।
ਫਿਰ ਸੁਤੰਤਰ ਨਿਆਂਪਾਲਿਕਾ, ਆਪਣੇ ਨਿਆਂਪਾਲਿਕਾ ਬਿਲਕੁਲ ਸੁਤੰਤਰ ਹੈ ਰਾਜੇ। ਜਿਵੇਂ ਆਪਾਂ ਦੇਖਦੇ ਹਾਂ ਕਿ ਹਾਈ ਥੱਲੇ ਜਿਵੇਂ ਸਬੋਰਡੀਨੇਟ ਕੋਰਟਸ ਹੁੰਦੇ ਆ, ਫਿਰ ਹਾਈ ਕੋਰਟ ਹੁੰਦੇ ਆ ਤੇ ਇੱਕ ਸੁਪਰੀਮ ਕੋਰਟ ਆ। ਅੰਤਿਮ ਅਪੀਲੀ ਖੇਤਰ ਸੁਪਰੀਮ ਕੋਰਟ ਆ, ਜੋ ਕਿ ਬਿਲਕੁਲ ਸੁਤੰਤਰ ਆ। ਉਹ ਆਪਣੇ ਨਿਰਣਿਆਂ ਨੂੰ ਜਿਹੜਾ ਸੁਤੰਤਰ ਤਰੀਕੇ ਦੇ ਨਾਲ ਦੇ ਸਕਦਾ, ਉਹਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਵੀ ਸਰਕਾਰ ਦਾ ਦਬਾਅ ਨਹੀਂਗਾ। ਫਿਰ ਦੋ ਸਦਨੀ ਵਿਧਾਨ ਪਾਲਿਕਾ, ਯਾਨੀ ਕਿ ਰਾਜੇ ਬਾਈਕੈਮਰਲ ਜਿਹੜਾ ਲੈਜੀ ਲੈਜਿਸਲੇਟਿਵ ਆ, ਯਾਨੀ ਕਿ ਰਾਜ ਸਭਾ ਤੇ ਲੋਕ ਸਭਾ, ਜਿਹੜੇ ਦੋ ਸਦਨ ਪਾਏ ਜਾਂਦੇ ਆ। ਜੇ ਆਪਾਂ ਸਟੇਟ ਲੈਵਲ ਤੇ ਦੇਖੀਏ ਤਾਂ ਰਾਜ ਵਿਧਾਨ ਸਭਾ ਤੇ ਵਿਧਾਨ ਮੰਡਲ ਜਿਹੜੇ ਪਾਏ ਜਾਂਦੇ ਆ, ਵਿਧਾਨ ਪਰਿਸ਼ਦ ਪਾਈ ਜਾਂਦੀ ਹੈ, ਤੇ ਜੇਕਰ ਆਪਾਂ ਸੈਂਟਰ ਲੈਵਲ ਤੇ ਦੇਖੀਏ ਤਾਂ ਲੋਕ ਸਭਾ ਤੇ ਰਾਜ ਸਭਾ ਪਾਇਆ ਜਾਂਦਾ, ਯਾਨੀ ਕਿ ਦੋ ਸਦਨੀ ਵਿਧਾਨ ਪਾਲਿਕਾ ਪਾਈ ਜਾਂਦੀ ਆ। ਇਹ ਇਹਦਾ ਇੱਕ ਸੰਘਾਤਮਕ ਲੱਛਣ ਆ। ਫਿਰ ਇਹਦੇ ਆਪਾਂ ਇਕਾਤਮਕ ਲੱਛਣ ਦੇਖਾਂਗੇ ਬਈ। ਮਜ਼ਬੂਤ ਕੇਂਦਰ, ਯਾਨੀ ਕਿ ਸਟਰੋਂਗ ਸੈਂਟਰ ਆ। ਜਿਵੇਂ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਜਿਹੜੇ ਆਪਾਂ ਸ਼ਡਿਊਲ ਸੱਤ ਦੇ ਵਿੱਚ ਵਿਸ਼ੇ ਵੀ ਦੇਖਦੇ ਹਾਂ, ਤਾਂ ਉਹਨਾਂ ਦੇ ਵਿੱਚ ਪਹਿਲਾਂ ਤਾਂ ਵਿਸ਼ਿਆਂ ਦੀ ਗਿਣਤੀ ਸੈਂਟਰ ਦੀ ਵੱਧ ਆ, ਸਤਾਨਵੇਂ ਆ ਬੱਚੇ। ਫਿਰ ਜਿਹੜੇ ਉਹਦੇ ਵਿੱਚ ਸਮਵਰਤੀ ਸੂਚੀ ਹੁੰਦੀ ਆ, ਉਹਦੇ ਵਿੱਚ ਵੀ ਜਦੋਂ ਕਾਨੂੰਨ ਬਣਾਇਆ ਜਾਂਦਾ ਤਾਂ ਜਿਹੜੇ ਹੈਗੇ ਆ, ਜੇਕਰ ਰਾਜ ਸਰਕਾਰ ਤੇ ਸੈਂਟਰ ਸਰਕਾਰ ਇੱਕੋ ਵਿਸ਼ੇ ਤੇ ਕਾਨੂੰਨ ਬਣਾ ਦੇ ਤਾਂ ਸੈਂਟਰ ਸਰਕਾਰ ਵਾਲਾ ਲਾਗੂ ਕੀਤਾ ਜਾਂਦਾ, ਜਾਂ ਫਿਰ ਜਿਵੇਂ ਉਹਦੇ ਵਿੱਚ ਇੱਕ ਆਪਾਂ ਵੇਖਦੇ ਹਾਂ ਕਿ ਜਿਹੜੇ ਕਿਸੇ ਲਿਸਟ ਦੇ ਵਿੱਚ ਵਿਸ਼ੇ ਨਹੀਂ ਆਉਂਦੇ, ਵਾਧੂ ਵਿਸ਼ੇ ਆ, ਤਾਂ ਉਹਨਾਂ ਦੇ ਵੀ ਕਾਨੂੰਨ ਬਣਾਉਣ ਦਾ ਅਧਿਕਾਰ ਹੈ ਜਿਹੜਾ ਉਹ ਸੈਂਟਰ ਨੂੰ ਦਿੱਤਾ ਗਿਆ। ਫਿਰ ਜਾਂ ਜਿਵੇਂ ਆਪਣੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਤਾਂ ਵੀ ਸਾਰੇ ਪਾਵਰਸ ਜਿਹੜੇ ਉਹ ਸੈਂਟਰ ਕੋਲੇ ਚਲੇ ਜਾਂਦੇ ਆ, ਯਾਨੀ ਕਿ ਸਟੇਟ ਨਾਲੋਂ ਵੱਧ ਪਾਵਰਸ ਸੈਂਟਰ ਕੋਲੇ ਆ। ਤਾਂ ਆਪਣੇ ਇੰਡੀਆ ਦੇ ਵਿੱਚ ਕੀ ਆ, ਇੱਕ ਮਜ਼ਬੂਤ ਕੇਂਦਰ ਦਾ ਜਿਹੜਾ ਹੈਗਾ ਸਿਧਾਂਤ ਪਾਇਆ ਜਾਂਦਾ, ਜੋ ਕਿ ਇਹਦਾ ਇੱਕ ਇਕਾਤਮਕ ਲੱਛਣ ਆ। ਫਿਰ ਇਕਹਿਰੀ ਨਾਗਰਿਕਤਾ ਰਾਜੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਇੱਕ ਤਾਂ ਹੁੰਦਾ ਕਿ ਸੈਂਟਰ ਦੀ ਆਪਣੀ ਨਾਗਰਿਕਤਾ ਹੁੰਦੀ ਆ ਤੇ ਸਟੇਟ ਲੈਵਲ ਤੇ ਇੱਕ ਆਪਣੀ ਨਾਗਰਿਕਤਾ ਹੁੰਦੀ ਆ, ਉਹ ਦੋਹਰੀ ਨਾਗਰਿਕਤਾ ਹੁੰਦੀ ਹੈ, ਜੋ ਕਿ ਯੂ ਐਸ ਏ ਦੇ ਵਿੱਚ ਆ, ਅਮਰੀਕਾ ਦੇ ਵਿੱਚ ਆ। ਬਟ ਆਪਣੇ ਇੰਡੀਆ ਦੇ ਵਿੱਚ ਕੀ ਹੈ ਰਾਜੇ? ਇਕਹਿਰੀ ਨਾਗਰਿਕਤਾ। ਆਪਣਾ ਕੋਈ ਵੀ ਆਧਾਰ ਕਾਰਡ ਹੋਵੇ, ਆਪਣਾ ਪਾਸਪੋਰਟ ਹੋਵੇ, ਕਿਤੇ ਵੀ ਜਿੱਥੇ ਆਪਣੀ ਜਿਹੜੀ ਹੈਗੀ ਪਹਿਚਾਣ ਲਿਖੀ ਜਾਂਦੀ ਤਾਂ ਐਜ਼ ਅ ਇੰਡੀਅਨ ਲਿਖੀ ਜਾਂਦੀ ਹੈ, ਨਾ ਕਿ ਸਟੇਟ ਲੈਵਲ ਦੀ। ਤਾਂ ਆਪਣੇ ਕੀ ਹੈ, ਇੱਕ ਇਕਹਿਰੀ ਨਾਗਰਿਕਤਾ। ਸੰਵਿਧਾਨਿਕ ਲਚਕੀਲਾਪਣ ਰਾਜੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਜੇਕਰ ਆਪਾਂ ਸੰਵਿਧਾਨ ਨੂੰ ਪਾਰਟਸ ਦੇ ਵਿੱਚ ਡਿਵਾਈਡ ਕਰਦੇ ਹਾਂ, ਜਿਵੇਂ ਮੰਨ ਲਓ ਤਿੰਨ ਟੋਟਲ ਜਿੰਨੇ ਵੀ ਪਾਰਟਸ ਆ ਉਹਨਾਂ ਨੂੰ ਆਪਾਂ ਤਿੰਨ ਭਾਗਾਂ ਦੇ ਵਿੱਚ ਵੰਡ ਲਈਏ, ਤਾਂ ਦੋ ਪਾਰਟ ਅਜਿਹੇ ਆ ਜਿਨ੍ਹਾਂ ਦੇ ਵਿੱਚ ਜਿਹੜਾ ਸੈਂਟਰ ਆ ਉਹ ਆਸਾਨੀ ਨਾਲ ਜਿਹੜੀ ਅਮੈਂਡਮੈਂਟ ਕਰ ਸਕਦਾ, ਬਟ ਜਿਹੜਾ ਤੀਜਾ ਹਿੱਸਾ ਹੋਊਗਾ ਉਹਦੇ ਵਿੱਚ ਉਹਨੂੰ ਸੋਧ ਕਰਨ ਦੇ ਵਾਸਤੇ ਰਾਜ ਵਿਧਾਨ ਮੰਡਲਾਂ ਦੀ ਵੀ ਜਿਹੜੀ ਸਹਿਮਤੀ ਲੈਣੀ ਪਊਗੀ, ਤੇ ਜਿਹੜੀ ਰਾਜ ਵਿਧਾਨ ਮੰਡਲਾਂ ਦੀ ਸਹਿਮਤੀ ਉਹ ਇਹਦਾ ਕਠੋਰ ਜਿਹੜਾ ਹੈਗਾ ਕਠੋਰ ਲੱਛਣ ਹੈਗਾ ਜਿਹੜਾ ਕਿ ਸੰਘਾਤਮਕ ਦੇ ਨਾਲ ਰਿਲੇਟਡ ਹੈ ਰਾਜੇ। ਤੇ ਜਿਹੜਾ ਹੈਗਾ ਦੋ ਪਾਰਟਸ ਦੇ ਵਿੱਚ ਸੰਘ ਆਪਣੀ ਆਪ ਜਿਹੜੀ ਸੋਧ ਕਰ ਸਕਦਾ, ਉਹ ਇੱਕ ਲਚਕੀਲੇਪਨ ਦਾ ਲੱਛਣ ਹੈਗਾ, ਜੋ ਕਿ ਇਹਦਾ ਇਕਾਤਮਕ ਲੱਛਣ ਆ। ਫਿਰ ਐਮਰਜੈਂਸੀ ਪਾਵਰਸ ਰਾਜੇ, ਜਿਵੇਂ ਮੰਨ ਲਓ ਆਰਟੀਕਲ ਆਪਾਂ ਦੇਖਿਆ ਸੀ ਤਿੰਨ ਸੌ ਬਵੰਜਾ, ਆਰਟੀਕਲ ਤਿੰਨ ਸੌ ਛਪੰਜਾ, ਆਰਟੀਕਲ ਤਿੰਨ ਸੌ ਸੱਠ, ਇਹਨਾਂ ਦੇ ਤਹਿਤ ਜੇਕਰ ਕਿਸੇ ਵੀ ਸਟੇਟ ਦੇ ਵਿੱਚ ਕੋਈ ਐਮਰਜੈਂਸੀ ਲੱਗ ਜਾਂਦੀ ਤੇ ਸਾਰੇ ਪਾਵਰਸ ਸਟੇਟ ਤੋਂ ਲੈ ਲਏ ਜਾਂਦੇ ਆ ਤੇ ਸੈਂਟਰ ਕੋਲੇ ਚਲੇ ਜਾਂਦੇ ਆ। ਤਾਂ ਇਹ ਵੀ ਇੱਕ ਮਜ਼ਬੂਤ ਸੈਂਟਰ ਹੋ ਗਿਆ ਦਾ ਲੱਛਣ ਹੋ ਗਿਆ ਰਾਜੇ, ਇਕਾਤਮਕ ਲੱਛਣ ਹੋ ਗਿਆ, ਕਿਉਂਕਿ ਇਕਹਿਰੀ ਸਰਕਾਰ ਬਣ ਜੂਗੀ ਨਾ ਉੱਥੇ, ਫਿਰ ਸਾਰੀਆਂ ਜਿਹੜੀਆਂ ਸਟੇਟ ਲੈਵਲ ਤੇ ਜਿਹੜੀ ਦੋਹਰੀ ਆਪਣੀ ਵਿਵਸਥਾ ਹੁੰਦੀ ਉਹ ਤਾਂ ਖਤਮ ਹੋ ਜੂਗੀ, ਦੋਹਰੀ ਸ਼ਾਸਨ ਵਿਵਸਥਾ, ਤਾਂ ਇਕਹਿਰੀ ਸ਼ਾਸਨ ਵਿਵਸਥਾ ਬਣ ਜੂਗੀ। ਫਿਰ ਏਕੀਕ੍ਰਿਤ ਨਿਆਂਪਾਲਿਕਾ ਰਾਜੇ, ਯਾਨੀ ਕਿ ਇੰਟੀਗ੍ਰੇਟਡ ਜੁਡੀਸ਼ਰੀ, ਇਹਦੇ ਵਿੱਚ ਕੀ ਹੁੰਦਾ ਕਿ ਜਿਵੇਂ ਆਪਾਂ ਵੇਖਿਆ ਸੀਗਾ ਕਿ ਸਬੋਰਡੀਨੇਟ ਕੋਰਟਸ ਹੁੰਦੇ ਆ, ਫਿਰ ਹਾਈ ਕੋਰਟਸ ਹੁੰਦੇ ਆ, ਫਿਰ ਸੁਪਰੀਮ ਕੋਰਟਸ ਹੁੰਦੇ ਆ, ਤਾਂ ਇਹ ਆਪਸ ਦੇ ਵਿੱਚ ਜਿਹੜੇ ਹੈਗੇ ਆ ਏਕੀਕ੍ਰਿਤ ਹੁੰਦੇ ਆ। ਜਿਵੇਂ ਆਪਾਂ ਸੁਪਰੀਮ ਕੋਰਟ ਜਿਹੜਾ ਸਬੋਰਡੀਨੇਟ ਕੋਰਟਸ ਹੈ, ਇਹਨਾਂ ਦੇ ਨਾਲ ਸੰਬੰਧਿਤ ਫੈਸਲਾ ਜਿਹੜਾ ਉਹ ਹਾਈ ਕੋਰਟ ਕੋਲੇ ਅਪੀਲ ਕਰ ਸਕਦੇ ਆ, ਤੇ ਹਾਈ ਕੋਰਟ ਨਾਲ ਸੰਬੰਧਿਤ ਜਿਹੜਾ ਅੰਤਿਮ ਅਪੀਲੀ ਖੇਤਰ ਉਹ ਸੁਪਰੀਮ ਕੋਰਟ ਆ। ਤਾਂ ਇੱਕ ਫਿਰ ਜਿਹੜੇ ਇਹਨਾਂ ਦੁਆਰਾ ਦਿੱਤੇ ਹੋਏ ਫੈਸਲੇ ਆ, ਉਹਨਾਂ ਨੂੰ ਰਿਕਾਰਡ ਦੇ ਰੂਪ ਵਿੱਚ ਰੱਖਿਆ ਜਾਂਦਾ, ਤੇ ਅੱਗੇ ਵੀ ਜੇਕਰ ਉਹਨਾਂ ਨਾਲ ਸੰਬੰਧਿਤ ਕੋਈ ਕੇਸ ਹੁੰਦਾ ਤਾਂ ਉਹ ਜਿਹੜਾ ਹੈਗਾ ਉਹਨਾਂ ਫੈਸਲਿਆਂ ਦੇ ਆਧਾਰ ਤੇ ਵੀ ਕੀਤਾ ਜਾ ਸਕਦਾ। ਤਾਂ ਨਿਆਂਪਾਲਿਕਾ ਜਿਹੜੀ ਉਹ ਏਕੀਕ੍ਰਿਤ ਰੂਪ ਦੇ ਵਿੱਚ ਪਾਈ ਜਾਂਦੀ ਆ। ਫਿਰ ਕੀ ਹੈ ਰਾਜੇ? ਰਾਜਾਂ ਦਾ ਗਠਨ ਕਰਨ ਦੀ ਸ਼ਕਤੀ ਜਿਹੜੀ ਹੈਗੀ ਉਹ ਕੇਂਦਰ ਦੇ ਕੋਲ ਆ। ਜਿਵੇਂ ਮੰਨ ਲਓ ਕਿਸੇ ਵੀ, ਜਿਵੇਂ ਆਪਣੇ ਇਹ ਇੰਡੀਆ, ਇੰਡੀਆ ਦੇ ਵਿੱਚ ਇਹ ਸਟੇਟਸ ਆ, ਮੰਨ ਲਓ ਇਹ ਪੰਜਾਬ ਆ, ਇਹ ਹਰਿਆਣਾ, ਇਹ ਯੂਪੀ ਆ, ਆਂਧਰਾ ਪ੍ਰਦੇਸ਼ ਆ, ਤਾਂ ਇਹਨਾਂ ਰਾਜਾਂ ਨੂੰ ਜਿਵੇਂ ਮੰਨ ਲਓ ਪੰਜਾਬ ਤੇ ਹਰਿਆਣਾ ਨੂੰ ਮਿਲਾ ਕੇ ਇੱਕ ਕਰਨਾ ਹੋਵੇ ਤਾਂ ਇਹ ਪਾਵਰ ਵੀ ਕਿਹਦੇ ਕੋਲੇ ਆ? ਸੈਂਟਰ ਕੋਲੇ ਆ। ਤੇ ਜਾਂ ਮੰਨ ਲਓ ਪੰਜਾਬ ਨੂੰ ਕੱਟ ਕੇ ਅਲੱਗ-ਅਲੱਗ ਦੋ ਹਿੱਸੇ ਕਰਨੇ ਹੋਣ ਤਾਂ ਇਹ ਪਾਵਰ ਵੀ ਕਿਹਦੇ ਕੋਲੇ ਆ? ਸੈਂਟਰ ਕੋਲੇ ਆ। ਯਾਨੀ ਕਿ ਰਾਜਾਂ ਦਾ ਗਠਨ ਕਰਨ ਦੀ ਸ਼ਕਤੀ, ਰਾਜਾਂ ਦੀ ਚਾਹੇ ਸੀਮਾ ਨੂੰ ਵਧਾਉਣਾ ਰਾਜੇ, ਚਾਹੇ ਘਟਾਉਣਾ, ਚਾਹੇ ਇੱਕ ਰਾਜ ਤੋਂ ਦੋ ਰਾਜ ਬਣਾਉਣੇ ਆ, ਚਾਹੇ ਦੋ ਰਾਜਾਂ ਨੂੰ ਮਿਲਾ ਕੇ ਇੱਕ ਰਾਜ ਬਣਾਉਣਾ, ਇਹ ਪਾਵਰ ਕਿਹਦੇ ਕੋਲੇ ਆ? ਸੈਂਟਰ ਦੇ ਕੋਲੇ ਆ, ਜੋ ਕਿ ਇੱਕ ਇਕਾਤਮਕ ਜਿਹੜਾ ਹੈਗਾ ਇਹਦਾ ਲੱਛਣ ਆ। ਫਿਰ ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਰਾਜੇ, ਰੈਜ਼ੀਡੂਰੀ ਪਾਵਰਸ ਵਰਗੀਆਂ ਉਹ ਸੈਂਟਰਸ ਦੇ ਕੋਲ ਹੁੰਦੇ, ਸੈਂਟਰ ਦੇ ਕੋਲ ਹੁੰਦੇ ਆ। ਜਿਵੇਂ ਜਿਹੜੀਆਂ ਵਾਧੂ ਸ਼ਕਤੀਆਂ ਹੈਗੀਆਂ ਜਿਹੜੀਆਂ ਕਿਸੇ ਵੀ ਲਿਸਟ ਦੇ ਵਿੱਚ ਨਹੀਂ ਆਉਂਦੀਆਂ, ਜਿਵੇਂ ਆਪਾਂ ਸ਼ਡਿਊਲ ਸੱਤ ਦੇ ਵਿੱਚ ਦੇਖਿਆ ਸੀਗਾ, ਤਾਂ ਜਿਹੜੇ ਉਹਨਾਂ ਤਿੰਨਾਂ ਲਿਸਟਾਂ ਦੇ ਵਿੱਚੋਂ ਕਿਸੇ ਲਿਸਟ ਦੇ ਵਿੱਚ ਨਹੀਂ ਆਉਂਦੇ ਜਿਹੜੇ ਵਿਸ਼ੇ ਵਾਧੂ ਵਿਸ਼ੇ ਹੁੰਦੇ ਆ, ਤਾਂ ਉਹਨਾਂ ਉੱਤੇ ਕਾਨੂੰਨ ਬਣਾਉਣ ਦੀ ਪਾਵਰ ਕਿਹਦੇ ਕੋਲੇ ਆ? ਸੈਂਟਰ ਦੇ ਕੋਲ ਆ, ਪਾਰਲੀਮੈਂਟ ਦੇ ਕੋਲ ਆ। ਫਿਰ ਕੇਂਦਰ ਦੁਆਰਾ ਰਾਜਪਾਲ ਦੀ ਨਿਯੁਕਤੀ ਰਾਜੇ, ਰਾਜਪਾਲ ਯਾਨੀ ਕਿ ਗਵਰਨਰ, ਜਿਹਨੇ ਕਾਰਜ ਹੈ ਜਿਹੜਾ ਉਹ ਇੱਕ ਸਟੇਟ ਦੇ ਲਈ ਕਰਨਾ ਹੁੰਦਾ, ਠੀਕ ਹੈ ਨਾ? ਸ਼ਾਸਨ ਵਿਵਸਥਾ ਉਹਨੇ ਇੱਕ ਸਟੇਟ ਦੀ ਚਲਾਉਣੀ ਹੁੰਦੀ ਹੈ, ਬਟ ਉਹਨੂੰ ਅਪੁਆਇੰਟ ਕਿਹਦੇ ਕੋਲ ਦੁਆਰਾ ਕੀਤਾ ਜਾਂਦਾ? ਕੇਂਦਰ ਦੇ ਦੁਆਰਾ ਅਪੁਆਇੰਟ ਕੀਤਾ ਜਾਂਦਾ, ਜੋ ਕਿ ਇੱਕ ਇਕਾਤਮਕ ਜਿਹੜਾ ਸਰਕਾਰ ਆ ਉਹਦਾ ਲੱਛਣ ਆ। ਆਲ ਇੰਡੀਆ ਸਰਵਿਸ ਰਾਜੇ, ਜਿਵੇਂ ਮੰਨ ਲਓ ਆਈ ਏ ਐਸ ਹੁੰਦੇ ਆ, ਆਈ ਪੀ ਐਸ ਹੁੰਦੇ ਆ ਜਾਂ I F S ਹੁੰਦੇ ਆ, ਜਿਹੜੀ ਇਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ, ਜਿਹੜੇ ਇਹ ਅਧਿਕਾਰੀ ਹੁੰਦੇ ਆ ਅਖਿਲ ਭਾਰਤੀ ਸੇਵਾਵਾਂ ਦੇ ਵਿੱਚ, ਜਿਹੜੇ ਇਹਨਾਂ ਅਧਿਕਾਰੀਆਂ ਦੀ ਨਿਯੁਕਤੀ ਕੀਤੀ ਜਾਂਦੀ ਆ, ਇਹਨਾਂ ਦੀ ਨਿਯੁਕਤੀ ਸੈਂਟਰ ਦੁਆਰਾ ਕੀਤੀ ਜਾਂਦੀ ਆ। ਇਹ ਕਾਰਜ ਰਾਜ ਸਰਕਾਰ ਦੇ ਲਈ ਕਰਦੇ ਆ ਰਾਜੇ, ਰਾਜਾਂ ਦੇ ਲਈ ਕਰਦੇ ਆ, ਸਟੇਟਸ ਦੇ ਲਈ ਕਰਦੇ ਆ। ਆਪਣੀ ਜਿਹੜੀ ਇਹ ਆਪਣੀ ਸੇਵਾ ਨਿਭਾਉਂਦੇ ਆ ਉਹ ਸਟੇਟਸ ਦੇ ਲਈ ਨਿਭਾਉਂਦੇ ਆ, ਬਟ ਇਹਨਾਂ ਨੂੰ ਅਪੁਆਇੰਟ ਕਰਨਾ, ਇਹਨਾਂ ਦੀ ਪ੍ਰਮੋਸ਼ਨ ਕਰਨਾ, ਇਹਨਾਂ ਨੂੰ ਤਨਖਾਹ ਦੇਣਾ, ਉਹ ਇਹਨਾਂ ਦੀ ਟ੍ਰੇਨਿੰਗ ਦਾ ਧਿਆਨ ਰੱਖਣਾ, ਇਹ ਸਾਰਾ ਕੁਝ ਕਿਹਦੇ ਦੁਆਰਾ ਕੀਤਾ ਜਾਂਦਾ? ਸੈਂਟਰ ਦੇ ਦੁਆਰਾ ਕੀਤਾ ਜਾਂਦਾ, ਜੋ ਕਿ ਇੱਕ ਇਕਾਤਮਕ ਸਰਕਾਰ ਦਾ ਲੱਛਣ ਆ। ਫਿਰ ਸਿੰਗਲ ਕਨਸਟੀਟਿਊਸ਼ਨ ਬੱਚੇ, ਜਦੋਂ ਇਕਾਤਮਕ ਪ੍ਰਣਾਲੀ ਦੀ ਸਰਕਾਰ ਹੋਊਗੀ ਤਾਂ ਉੱਥੇ ਇੱਕ ਹੀ ਸੰਵਿਧਾਨ ਹੁੰਦਾ। ਤਾਂ ਆਪਣੇ ਇੰਡੀਆ ਦੇ ਵਿੱਚ ਇਹ ਲੱਛਣ ਵੀ ਇੱਕ ਇਕਾਤਮਕ ਸਰਕਾਰ ਦਾ ਲੱਛਣ ਆ ਕਿ ਆਪਣੇ ਇੱਕ ਹੀ ਸੰਵਿਧਾਨ ਆ, ਸਟੇਟਸ ਦਾ ਅਲੱਗ ਸੰਵਿਧਾਨ ਨਹੀਂਗਾ। ਜੋ ਇੱਕ ਸੰਵਿਧਾਨ ਆ ਸੈਂਟਰ ਤੇ ਸਟੇਟ ਦੋਨਾਂ ਦਾ ਉਹੀ ਆ, ਉਸੇ ਨੂੰ ਹੀ ਸੁਪਰੀਮ ਮੰਨਿਆ ਗਿਆ, ਠੀਕ ਆ? ਤਾਂ ਇਹ ਸੀ ਬਈ ਆਪਣਾ ਟੌਪਿਕ। ਆਪਾਂ ਸੰਵਿਧਾਨ ਦੇ ਸੰਘਾਤਮਕ ਲੱਛਣ ਵੀ ਦੇਖ ਲਏ ਭਾਰਤੀ ਸੰਵਿਧਾਨ ਦੇ, ਤੇ ਇਕਾਤਮਕ ਵੀ ਦੇਖ ਲਏ। ਜੇਕਰ ਆਪਾਂ ਕਨਕਲੂਜ਼ਨ ਕੱਢਣਾ ਹੋਵੇ ਬੱਚੇ, ਤਾਂ ਜੇ ਇਹਦੀ ਆਪਾਂ ਬਣਤਰ ਦੇਖੀਏ, ਜਿਹੜੀ ਭਾਰਤੀ ਸੰਵਿਧਾਨ ਦੀ ਇੱਕ ਬਣਤਰ ਆ ਨਾ, ਤਾਂ ਬਣਤਰ ਉਹ ਜਿਹੜੀ ਹੈਗੀ ਉਹ ਸੰਘਾਤਮਕ ਵਾਲੀ ਆ।
ਸੰਘਾਤਮਕ ਲੱਛਣ ਪਾਏ ਜਾਂਦੇ ਬਣਤਰ ਦੇ ਪੱਖ ਤੋਂ। ਬਟ ਜੇਕਰ ਆਪਾਂ ਇਹਦਾ ਸੁਭਾਅ ਵੇਖੀਏ, ਇਹਦਾ ਵਿਵਹਾਰ ਦੇਖੀਏ, ਤਾਂ ਇਹ ਇਕਾਤਮਕ ਆ। ਜਿਵੇਂ ਮੰਨ ਲਓ ਹੁਣ ਬੇਸ਼ੱਕ ਸੈਂਟਰ ਤੇ ਸਟੇਟ ਨੂੰ ਅਲੱਗ-ਅਲੱਗ ਪਾਵਰ ਦਿੱਤੇ ਗਏ ਆ, ਬਟ ਜਦੋਂ ਐਮਰਜੈਂਸੀ ਹੋਊਗੀ ਤਾਂ ਇਹਦਾ ਵਿਵਹਾਰ ਕੀ ਹੋ ਜੂ? ਇਕਾਤਮਕ ਹੋ ਜੂ। ਸਾਰੀ ਪਾਵਰ ਕਿਹਦੇ ਕੋਲੇ ਚਲੀ ਜਾਊਗੀ? ਸੈਂਟਰ ਦੇ ਕੋਲੇ ਚਲੀ ਜਾਊਗੀ। ਜਾਂ ਜਿਵੇਂ ਜਿਹੜੀਆਂ ਸੂਚੀਆਂ ਦੇ ਵਿੱਚ ਵੰਡ ਕੀਤੀ ਗਈ ਹੈ, ਸੈਂਟਰ ਸਟੇਟ ਸਮਵਰਤੀ ਸੂਚੀ, ਇਹਨਾਂ ਦੇ ਵਿੱਚ ਵੰਡ ਕੀਤੀ ਗਈ ਹੈ ਨਾ, ਤਾਂ ਉਹਨਾਂ ਦੇ ਵਿੱਚ ਵੀ ਰਾਜੇ ਜਿਹੜੇ ਸੈਂਟਰ ਨੂੰ ਵਿਸ਼ੇ ਵੱਧ ਦਿੱਤੇ ਗਏ ਆ, ਬੇਸ਼ੱਕ ਵੰਡ ਦਿੱਤੀ ਗਈ ਆ, ਬਟ ਪਲੜਾ ਕਿਹਦਾ ਭਾਰੀ ਆ? ਸੈਂਟਰ ਦਾ ਭਾਰੀ ਆ। ਤਾਂ ਉਹ ਵੀ ਇਹਦਾ ਇਕਾਤਮਕ ਲੱਛਣ ਬਣ ਜਾਂਦਾ, ਠੀਕ ਹੈ ਨਾ? ਤਾਂ ਇਹਦੀ ਬਣਤਰ ਰਾਜੇ ਬੇਸ਼ੱਕ ਸੰਘਾਤਮਕ ਆ, ਆਪਾਂ ਸੰਘਾਤਮਕ ਵਾਲੇ ਰੂਲ ਫੋਲੋ ਕੀਤੇ, ਬਟ ਇਹ ਵਿਵਹਾਰਿਕ ਰੂਪ ਦੇ ਵਿੱਚ ਸੁਭਾਅ ਦੇ ਰੂਪ ਤੋਂ ਕੀ ਆ? ਇਹ ਇਕਾਤਮਕ ਆ। ਤਾਂ ਇਸੇ ਕਰਕੇ ਇਹਨੂੰ ਕੀ ਕਿਹਾ ਜਾਂਦਾ? Quasi federal, quasi federal system. ਤਾਂ I hope ਤੁਹਾਨੂੰ ਸਮਝ ਆ ਗਿਆ ਹੋਊਗਾ ਬਈ, ਪੂਰਾ ਡੀਪਲੀ ਮੈਂ ਤੁਹਾਨੂੰ ਕਵਰ ਕਰਾ ਦਿੱਤਾ, ਕਿਉਂਕਿ ਤੁਹਾਨੂੰ ਕੁਐਸਚਨ ਇਹਦੇ ਚੋਂ ਬਣਦੇ ਹੁੰਦੇ ਆ। ਇਹਨਾਂ ਦੇ ਵਿੱਚੋਂ ਕੋਈ ਵੀ ਸਟੇਟਮੈਂਟ ਲਿਖ ਦੇਣਗੇ ਕਿ ਇਹ ਸੰਵਿਧਾਨ ਦਾ ਕਿਹੜਾ ਲੱਛਣ ਆ, ਇਕਾਤਮਕ ਆ ਜਾਂ ਸੰਘਾਤਮਕ ਆ, ਉਹਨੂੰ ਆਪਾਂ ਵਿੱਚੋਂ ਚੂਜ਼ ਕਰਨਾ ਹੋਊਗਾ, ਠੀਕ ਹੈ ਨਾ? ਤਾਂ ਜੇ ਕਲਾਸ ਵਧੀਆ ਲੱਗੀ ਬਈ, ਕਲਾਸ ਨੂੰ ਲਾਈਕ ਕਰ ਦਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਲਿੰਕ ਨੂੰ ਸ਼ੇਅਰ ਕਰ ਦਿਆ ਕਰੋ। ਜਿਹੜੇ ਬੱਚੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹੋਰ ਕਲਾਸਿਸ ਦੇ ਜਿਹੜੇ ਨੋਟੀਫਿਕੇਸ਼ਨ ਉਹ ਵੀ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕਣ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.